ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੇ ਟ੍ਰੈਂਡ ਦੀ ਤੇ ਉਹਨਾਂ ਟ੍ਰੈਂਡ ਦੇ ਵਿੱਚੋਂ ਨਿਕਲੇ ਔਰਤਾਂ ਦੀ ਅਸ਼ਲੀਲਤਾ ਦੀ ਤੇ ਔਰਤਾਂ ਦੇ ਵੱਧ ਰਹੇ ਅਪਰਾਧਾਂ ਦੀ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਨਾਮ ਤੋਂ ਵੀ ਵਾਇਰਲ ਹੋਈ, ਜਿਸ ਵਿੱਚ ਉਸ ਦਾ ਕਤਲ ਹੋਇਆ। ਪਤਾ ਲੱਗਾ ਕਿ 4 ਲੱਖ ਤੋਂ ਵੀ ਵੱਧ ਉਸਦੇ ਸਬਸਕ੍ਰਾਈਬਰ ਤੇ ਫਾਲੋਅਰ ਸਨ ਤੇ ਅਸ਼ਲੀਲਤਾ ਦੇ ਚੱਕਰ ਦੇ ਵਿੱਚ ਉਸ ਦਾ ਕਤਲ ਹੋ ਗਿਆ।
ਇਹ ਜਿਹੜਾ ਸੋਸ਼ਲ ਮੀਡੀਆ ਸੀ ਜਾਂ ਸਾਡੇ ਕੋਈ ਵੀ ਪ੍ਰਿੰਟ ਮੀਡੀਆ ਰਿਹਾ, ਇਹ ਸਾਡਾ ਇੱਕ ਇਨਫੋਰਮੇਸ਼ਨ ਦਾ ਸੋਰਸ ਰਿਹਾ, ਜਿਸ ਤੋਂ ਅਸੀਂ ਕੋਈ ਇਨਫੋਰਮੇਸ਼ਨ ਲੈਂਦੇ ਹਾਂ, ਅੱਗੇ ਪ੍ਰੋਵਾਈਡ ਕਰਦੇ ਹਾਂ। ਇਹ ਸਾਡੀ ਕਮਿਊਨੀਕੇਸ਼ਨ ਦਾ ਇੱਕ ਸਾਧਨ ਹੈ। ਪਰ ਹੌਲੀ ਹੌਲੀ ਸੋਸ਼ਲ ਮੀਡੀਆ ਨੇ ਇੱਥੋਂ ਤੱਕ ਪਹੁੰਚਾਤਾ ਕਿ ਅੱਜ ਤੁਸੀਂ ਦੇਖੋ ਕਿ ਹਰ ਬੱਚੇ ਦੇ ਹੱਥ 'ਚ ਰੋਟੀ ਭਾਵੇਂ ਹੈ ਜਾਂ ਨਹੀਂ ਹੈ, ਪਰ ਮੋਬਾਈਲ। ਔਰਤਾਂ ਦੀ ਲੱਚਰਤਾ, ਅਸ਼ਲੀਲਤਾ ਔਰ ਉਹ ਮਰਿਆਦਾ ਨੂੰ ਪਾਰ ਕਰਕੇ ਬਣਾਉਣ ਵਾਲੀਆਂ ਰੀਲਾਂ। ਅਸੀਂ ਨੰਗੇਜ ਹੀ ਦਿਖਾਣਾ ਸ਼ੁਰੂ ਕਰ ਦਿੱਤਾ। ਪਰ ਨੰਗੇਜ ਜਦੋਂ ਦਿਖਾਇਆ, ਸਾਨੂੰ ਰਿਸਪਾਂਸ ਮਿਲਿਆ, ਸਾਡਾ ਹੌਸਲਾ ਵਧਿਆ, ਅਸੀਂ ਹੋਰ ਬਣਾਉਣੀਆਂ ਸ਼ੁਰੂ ਕਰਤੀਆਂ ਔਰ ਸਾਨੂੰ ਹੋਰ ਬਣਾਉਣਾ ਚੰਗਾ ਲੱਗਣ ਲੱਗ ਗਿਆ। ਦੂਸਰੇ ਪਾਸੇ ਕੰਪਨੀਜ਼ ਇਹ ਕਹਿੰਦੇ ਆ ਕਿ ਉਹਨੂੰ ਜ਼ਿਆਦਾ ਪੈਸੇ ਮਿਲਣਗੇ ਜਿਹਦਾ ਜ਼ਿਆਦਾ ਵਿਊਜ਼ ਹੋਣਗੇ।
ਮੈਮ, ਜਿਵੇਂ ਤੁਸੀਂ ਕਿਹਾ, ਇੱਕ ਜ਼ਮਾਨਾ ਸੀ ਜਦੋਂ ਔਰਤ ਜਿਹੜੀ ਹੈ ਰਿਸ਼ਤਿਆਂ ਦੇ ਵਿੱਚ ਰਹਿ ਕੇ ਗੱਲ ਕਰਦੀ ਸੀ, ਹੈ ਨਾ? ਠੀਕ ਹੈ, ਉਸ ਟਾਈਮ ਕਹਿ ਦਿੱਤਾ ਜਾਂਦਾ ਸੀ ਵੀ ਔਰਤ ਆਜ਼ਾਦ ਨਹੀਂ ਸੀ ਜਾਂ ਮਰਦ ਪ੍ਰਧਾਨ ਸਮਾਜ ਸੀਗਾ, ਹੈ ਨਾ? ਫਿਰ ਔਰਤ ਜਦੋਂ ਪੜ੍ਹਦੀ ਹੈ, ਐਜੂਕੇਟ ਹੁੰਦੀ ਹੈ, ਵੀ ਉਹਨੂੰ ਪੜ੍ਹਨ ਦਾ ਹੱਕ ਦੇਣਾ ਚਾਹੀਦਾ, ਉਹ ਪੜ੍ਹੀ ਹੈ, ਥੋੜ੍ਹੀ ਜਿਹੀ ਉਹ ਆਜ਼ਾਦੀ ਦੇ ਵਿੱਚ ਆਈ। ਵੈਸੇ ਤੁਹਾਡੇ ਹਿਸਾਬ ਨਾਲ ਆਜ਼ਾਦੀ ਦੀ ਕੀ ਪਰਿਭਾਸ਼ਾ ਹੈ? ਆਜ਼ਾਦੀ ਦਾ ਕੀ ਮਤਲਬ ਹੈ?
ਕਈ ਲੋਕ ਕਹਿੰਦੇ ਨੇ ਕਿ ਵੈਸਟ ਕੰਟਰੀ 'ਚ ਜਾਓ, ਉੱਥੇ ਲੜਕੀਆਂ ਜਲਦੀ ਸੈੱਟ ਹੋ ਜਾਂਦੀਆਂ ਲੜਕਿਆਂ ਨਾਲ। ਉਹਦਾ ਕਾਰਨ ਨਹੀਂ ਮੈਨੂੰ ਸਮਝ ਆਇਆ। ਅੱਜ ਇੱਕ ਜਿਸ ਦੇ 4.5 ਲੱਖ ਫਾਲੋਅਰਸ ਨੇ, ਕਹਿੰਦੇ ਉਹਦੇ ਮਰਨ ਤੇ ਤਿੰਨ ਲੋਕ ਸੀ।
ਬਿਲਕੁਲ, ਤਿੰਨ ਲੋਕ ਸੀ।
ਜੋ ਮੈਂ ਸੁਣਿਆ, ਉਹਦੀ ਇੱਕ ਭੈਣ ਸੀ, ਇੱਕ ਮਾਂ ਸੀ, ਸ਼ਾਇਦ ਉਹਦਾ ਇੱਕ ਭਰਾ ਸੀ, ਤਿੰਨ ਸੀ। ਉੱਥੇ ਇੰਨੇ ਫਾਲੋਅਰ ਚੋਂ ਕਿਉਂ ਨਹੀਂ ਕੋਈ ਪਹੁੰਚਿਆ? ਪਰ ਕਿਤੇ ਨਾ ਕਿਤੇ ਦਿਮਾਗ 'ਚ ਇੰਨਾ ਆ ਜਾਂਦਾ ਹੈ ਕਿ ਇੰਨੀ ਲੱਚਰਤਾ ਫੈਲੇਗੀ ਤੇ ਇੱਥੇ ਬਣੇਗਾ ਕੀ?
ਬਣੇਗਾ ਕੀ, ਬਿਲਕੁਲ।
ਹੋ ਸਕਦਾ ਹੈ ਉਸ ਵੇਲੇ ਉਸ ਚੀਜ਼ ਨੂੰ ਕੰਟਰੋਲ ਨਹੀਂ ਕਰ ਪਾਏ, ਜਦੋਂ ਕਿ ਕਰਨੀ ਚਾਹੀਦੀ ਸੀ। ਕਿਉਂਕਿ ਕਿਸੇ ਨੂੰ ਮਾਰਨ ਦਾ ਹੱਕ ਕਿਸੇ ਨੇ ਕਿਸੇ ਨੂੰ ਨਹੀਂ ਦਿੱਤਾ। ਕਿ ਦੇਖੋ, ਅਸੀਂ ਨਸ਼ਾ ਲਾਇਆ, ਅਸੀਂ ਇਹ ਨਹੀਂ ਕਹਿੰਦੇ ਕਿ ਕਿਹਨੇ ਲਾਇਆ, ਪਰ ਇਹ ਆਇਆ ਕਿੱਥੋਂ? ਜੇ ਅੱਜ ਪਾਕਿਸਤਾਨ ਤੋਂ ਨਸ਼ਾ ਆ ਰਿਹਾ ਹੈ, ਜੇ ਪਾਕਿਸਤਾਨ ਦੇ ਅਸੀਂ ਬਾਕੀ ਚੀਜ਼ਾਂ ਨੂੰ ਰੋਕ ਰਹੇ ਹਾਂ, ਵਾਰ ਨੂੰ ਰੋਕ ਰਹੇ ਹਾਂ ਕਿ ਕੋਈ ਵੀ ਗਲਤ ਕੰਮ ਹੁੰਦਾ ਉਸੇ ਵੇਲੇ ਉੱਤੇ ਵਰਕ ਹੁੰਦਾ ਹੈ, ਕੀ ਨਸ਼ੇ ਨੂੰ ਰੋਕਿਆ ਨਹੀਂ ਜਾ ਸਕਦਾ? ਇਹਦਾ ਮਤਲਬ ਕਿਤੇ ਨਾ ਕਿਤੇ ਸਾਡੀ ਹੀ ਇਹਨਾਂ ਚੀਜ਼ਾਂ ਦੇ ਵਿੱਚ ਮਿਲੀ ਭਗਤ। ਮੈਂ ਜੇ ਸ਼ੀਤਲ ਅੱਜ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਤੁਸੀਂ ਗੱਲ ਕੀਤੀ ਤੇ ਮੈਨੂੰ ਯਾਦ ਆ ਗਿਆ, ਗੱਲ ਸੈਂਟਰ ਡਾਊਨ ਔਰ ਮੋਰ ਦੈਨ 50 ਇਅਰ ਬੈਕ, ਸਾਡੇ ਇੱਕ ਮਕਾਨ ਛੱਡ ਕੇ ਇੱਕ ਫੈਮਿਲੀ ਰਹਿੰਦੀ ਸੀ ਤੇ ਉਸ ਦੀ ਇੱਕ ਛੋਟੀ ਜਿਹੀ ਲੜਕੀ, ਕੋਈ 17-18 ਸਾਲ ਦੀ, ਪੰਜ ਬੱਚਿਆਂ ਦੇ ਨਾਲ ਚਲੀ ਗਈ ਆਦਮੀ ਨਾਲ। ਉਸ ਆਦਮੀ ਨੇ ਉੱਥੋਂ ਮਕਾਨ ਸ਼ਿਫਟ ਕਰ ਲਿਆ ਤੇ ਸਾਡੇ ਪੜੋਸ 'ਚ ਕਿਰਾਏ ਤੇ ਲੈ ਲਿਆ। ਪਰ ਉਸ ਆਦਮੀ ਦਾ ਆਪਣੀ ਔਰਤ ਨੂੰ ਇੰਨਾ ਮਾਰਦਾ ਸੀ, ਜਿਸ ਕਰਕੇ ਉਹਦੀਆਂ ਬੱਚੀਆਂ ਉਹ ਤੋਂ ਬਹੁਤ ਨਫ਼ਰਤ ਕਰਦੀਆਂ ਸੀ ਔਰ ਲੋਕਾਂ ਨੂੰ ਦੇਖਦੀਆਂ ਸੀ ਤੇ ਉਹ ਵੀ ਪੈਸਾ ਇਕੱਠਾ ਕਰਨਾ ਚਾਹੁੰਦੀਆਂ ਸੀ।
ਹੁਣ ਪੜ੍ਹੀਆਂ ਇੰਨੀਆਂ ਹੈ ਨਹੀਂ ਸੀ, ਘਰ ਦੇ ਸਾਧਨ ਨਹੀਂ ਸੀ। ਮੈਂ ਸਟਿਲ ਰਿਮੈਂਬਰ ਕਿ ਉਸ ਟਾਈਮ ਦੇ ਵਿੱਚ ਕੋਈ ਕੁੜੀ 18 ਸਾਲ ਦੀ ਹੋਏਗੀ, ਕੋਈ 16 17 ਸਾਲ ਦੀ, ਦੋ ਭੈਣਾਂ ਸੀ।
ਜੀ।
ਉਹਨਾਂ ਦੇ ਘਰ ਇੰਨੇ ਇੰਨੇ ਜਵਾਨ ਬੰਦੇ ਆਉਂਦੇ ਸੀ ਔਰ ਏਡੀਆਂ ਏਡੀਆਂ ਵੱਡੀਆਂ ਗੱਡੀਆਂ ਚ ਆਉਂਦੇ ਸੀ, ਔਰ ਮੈਂ ਉਹਦੀ ਮਦਰ ਨੂੰ ਪੈਸੇ ਲੈਂਦਿਆਂ ਵੀ ਕਈ ਵਾਰੀ ਵੇਖਿਆ।
ਹੂੰ ਹੂੰ
ਔਰ ਐਂਡ ਇਹ ਹੋਇਆ ਕਿ ਜਦੋਂ ਉਹ ਕੁੜੀਆਂ, ਪਹਿਲੇ ਪਹਿਲੇ ਤਾਂ ਪੈਸੇ ਚੰਗੇ ਲੱਗਦੇ ਵੀ ਬੜੀ ਈਜ਼ੀ ਮਨੀ, ਬੜੀ ਸੌਖੀ, ਪਰ ਜਦੋਂ ਹੱਦ ਤੋਂ ਕਹਿੰਦੇ ਪਾਣੀ ਲੰਘ ਜਾਂਦਾ ਸਿਰ ਤੋਂ, ਫਿਰ ਉਸ ਔਰਤ ਤੋਂ ਇਹ ਸਭ ਕੁਝ ਵੇਖਿਆ ਨਹੀਂ ਗਿਆ
ਹੂੰ ਹੂੰ
ਔਰ ਉਸ ਔਰਤ ਨੇ ਦੇਵੀ ਤਲਾਅ ਜਾ ਕੇ ਛਲਾਂਗ ਲਗਾ ਦਿੱਤੀ, ਉਹਦੀ ਡੈਥ ਹੋ ਗਈ ਸੀ।
ਅੱਛਾ।
ਇਹ ਅੱਜ ਆਪਾਂ 50 ਸਾਲ ਪਿੱਛੇ ਦੀ ਗੱਲ ਕਰ ਰਹੇ ਹਾਂ।
ਗੱਲ ਕਰ ਸਬਸਕ੍ਰਾਈਬਰ ਜਾਂ ਫੋਲੋਵਰਸ ਦਾ ਜਿਹੜਾ ਇਹ ਟ੍ਰੈਂਡ ਚੱਲਿਆ ਕਿ ਤੁਸੀਂ ਕੁਝ ਵੀ ਆਪਣਾ ਕੰਟੈਂਟ ਦਿਓ, ਤੁਹਾਡੇ ਉਸ ਕੰਟੈਂਟ ਨੂੰ ਵੇਖਣ ਵਾਲੇ, ਚਾਹਣ ਵਾਲੇ ਕਿੰਨੇ ਨੇ, ਇਹਦੇ ਉੱਤੇ ਤੁਹਾਡੇ ਇੱਕ ਆਰਥਿਕ ਸਥਿਤੀ ਤੁਹਾਡੀ ਤੈਅ ਹੁੰਦੀ ਹੈ, ਹਨਾ? ਹੁਣ ਉਹਦੇ ਵਿੱਚ ਚੰਗਿਆਂ ਨੇ ਚੰਗਾ ਕੰਟੈਂਟ ਵੀ ਦਿੱਤੇ ਨੇ ਤੇ ਬਹੁਤ ਸਾਰਿਆਂ ਨੇ ਜਿਨ੍ਹਾਂ ਕੋਲ ਚੰਗਾ ਕੰਟੈਂਟ ਨਹੀਂ, ਉਹਨਾਂ ਨੇ ਮਾੜਾ ਕੰਟੈਂਟ ਵੇਚਣ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਇਹ ਟ੍ਰੈਂਡ ਮਾੜੇ ਕੰਟੈਂਟ ਦਾ ਚੱਲਿਆ, ਤੁਹਾਨੂੰ ਨਹੀਂ ਲੱਗਦਾ ਕਿ ਸੋਸ਼ਲ ਮੀਡੀਆ ਨੂੰ ਵੀ ਕਿਤੇ ਨਾ ਕਿਤੇ ਕੁਝ ਜਿੱਦਾਂ ਲਿਮਿਟੇਸ਼ਨਸ ਲਗਾਉਣੀਆਂ ਚਾਹੀਦੀਆਂ ਨੇ ਕਿ ਇਸ ਜੀ?
ਯੈਸ, ਬਿਲਕੁਲ। ਜਿੰਨਾ ਸ਼ੀਤਲ, ਜਿਸ ਤਰ੍ਹਾਂ ਆਪਾਂ ਪਹਿਲੇ ਛੋਟੇ ਹੁੰਦੇ ਸੁਣਦੇ ਸੀ ਕਿ ਫਿਲਮ ਨੂੰ ਪਰਮਿਸ਼ਨ ਨਹੀਂ ਮਿਲ ਰਹੀ, ਕੋਈ ਫਿਲਮ ਬਣਦੀ ਸੀ ਨਾ, ਸੈਂਸਰ ਨੇ ਉਹਨੂੰ ਦੇਣੀ ਹੁੰਦੀ ਸੀ, ਚੈੱਕ ਕਰਨਾ, ਪਰਮਿਸ਼ਨ ਦਿੰਦੇ ਸੀ।
ਹਾਂ। ਸੈਂਸਰ ਬੋਰਡ ਨੇ ਪਹਿਲਾਂ ਚੈੱਕ ਕਰਨੀ ਹੈ ਜੀ।
ਜੇ ਉਹਦੇ ਵਿੱਚ ਕੁਝ ਆਪੱਤੀਜਨਕ ਸੀਨਸ ਹੁੰਦੇ ਸੀ, ਕੱਟ ਦਿੱਤੇ ਜਾਂਦੇ ਸੀ ਜਾਂ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਸੀ।
ਉਹ ਕੱਟ ਦਿੱਤੇ ਜਾਂਦੇ ਸੀ। ਬਿਲਕੁਲ।
ਇਸੇ ਤਰ੍ਹਾਂ ਇਹਨਾਂ ਦਾ ਵੀ ਕੋਈ ਬੋਰਡ ਹੋਣਾ ਚਾਹੀਦਾ, ਇਹਨਾਂ ਦੀਆਂ ਵੀ ਕੋਈ ਲਿਮਿਟੇਸ਼ਨਸ ਹੋਣੀ ਚਾਹੀਦੀ।
ਹੂੰ
ਉਸ ਤੋਂ ਬਾਅਦ ਸਾਡੀਆਂ ਸਰਕਾਰਾਂ ਦਾ ਵੀ ਇਹਨਾਂ ਦੇ ਵਿੱਚ ਕੁਛ ਹੱਦ ਤੱਕ ਇੰਟਰਫੇਰੈਂਸ ਹੋਣੀ ਚਾਹੀਦੀ। ਇੱਕ ਆਦਮੀ ਆਪ ਬਹੁਤ ਐਸ਼ ਕਰਦਾ ਬਾਹਰ, ਪਰ ਜਦੋਂ ਉਹਦੇ ਵਿਆਹ ਦੀ ਵਾਰੀ ਆਉਂਦੀ ਹੈ ਨਾ, ਤੇ ਉਹ ਬੜੀ ਸੁਸ਼ੀਲ ਕੰਨਿਆ ਘਰ ਲਿਆਉਣਾ ਚਾਹੁੰਦਾ।
ਹੂੰ ਹੂੰ
ਫਿਰ ਉਹਨੂੰ ਚਾਹੀਦਾ ਮੈਨੂੰ ਘਰ ਵਸਾਉਣ ਵਾਲੀ ਚਾਹੀਦੀ, ਮੈਨੂੰ ਘਰ ਚਲਾਉਣ ਵਾਲੀ ਚਾਹੀਦੀ।
ਹੂੰ
ਇਹਦਾ ਮਤਲਬ ਕਿ ਬਾਹਰਲੀ ਜੋ ਮਰਜ਼ੀ ਕਰੋ, ਪਰ ਤੁਹਾਡੇ ਘਰ 'ਚ ਮਰਿਆਦਾ ਚਾਹੀਦੀ।
ਹੂੰ RPD ਤੇ ਉਡੀਕ 24 ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ੀਤਲ ਠਾਕੁਰ। ਜਦੋਂ ਅਸੀਂ ਆਪਣੇ ਆਲੇ ਦੁਆਲੇ ਘਟਦੀਆਂ ਖਬਰਾਂ ਦੇ ਵੱਲ ਥੋੜ੍ਹਾ ਜਿਹਾ ਧਿਆਨ ਦਈਏ ਤਾਂ ਫਿਰ ਸੋਚੀਦਾ ਕਿ ਸਮਾਜ ਕਿਸ ਦਿਸ਼ਾ ਵੱਲ ਜਾ ਰਿਹਾ ਹੈ ਜਾਂ ਸਮਾਜ ਦੀ ਕੀ ਦਸ਼ਾ ਹੁੰਦੀ ਜਾ ਰਹੀ ਹੈ। ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੇ ਟ੍ਰੈਂਡ ਦੀ ਤੇ ਉਹਨਾਂ ਟ੍ਰੈਂਡ ਦੇ ਵਿੱਚੋਂ ਨਿਕਲੇ ਔਰਤਾਂ ਦੀ ਅਸ਼ਲੀਲਤਾ ਦੀ ਤੇ ਔਰਤਾਂ ਦੇ ਵੱਧ ਰਹੇ ਅਪਰਾਧਾਂ ਦੀ। ਬੀਤੇ ਦਿਨੀ ਇੱਕ ਖਬਰ ਜੋ ਕਿ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਨਾਮ ਤੋਂ ਵੀ ਵਾਇਰਲ ਹੋਈ, ਜਿਸ ਵਿੱਚ ਉਸਦਾ ਕਤਲ ਹੋਇਆ। ਪਤਾ ਲੱਗਾ ਕਿ 4 ਲੱਖ ਤੋਂ ਵੀ ਵੱਧ ਉਸਦੇ ਸਬਸਕ੍ਰਾਈਬਰ ਤੇ ਫਾਲੋਅਰ ਸਨ ਤੇ ਅਸ਼ਲੀਲਤਾ ਦੇ ਚੱਕਰ ਦੇ ਵਿੱਚ ਉਸਦਾ ਕਤਲ ਹੋ ਗਿਆ।
ਸਵਾਲ ਖੜੇ ਹੁੰਦੇ ਨੇ ਕਿ ਜਦੋਂ ਵੀ ਕੋਈ ਅਸ਼ਲੀਲਤਾ ਵਰਗੀਆਂ ਵੀਡੀਓਜ਼ ਬਣਾਉਂਦਾ ਹੈ, ਰੀਲਾਂ ਬਣਾਉਂਦਾ ਹੈ, ਪੈਸੇ ਕਮਾਉਣ ਦੇ ਉਹ ਵੱਖੋ ਵੱਖ ਢੰਗ ਅਪਣਾਉਂਦਾ ਹੈ, ਤਾਂ ਕੀ ਇਹ ਢੰਗ ਸਹੀ ਨੇ? ਦੂਜੀ ਗੱਲ ਇਹ ਹੈ ਕਿ ਜੇਕਰ ਇਹ ਗਲਤ ਨੇ, ਜੇਕਰ ਇਹ ਸਮਾਜ ਦੇ ਲਈ ਇੱਕ ਗਲਤ ਸੁਨੇਹਾ ਤਿਆਰ ਕਰਦੇ ਨੇ, ਤਾਂ ਕੀ ਉਸ ਦਾ ਜਿਹੜਾ ਨਤੀਜਾ ਹੈ ਉਹ ਕਤਲ ਹੋਣਾ ਚਾਹੀਦਾ ਹੈ? ਕੀ ਸੰਵਿਧਾਨ ਆਪਣੇ ਹੱਥ ਦੇ ਵਿੱਚ ਲੈਣਾ ਚਾਹੀਦਾ ਹੈ? ਦੂਸਰੀ ਗੱਲ ਇਹ ਵੀ ਹੈ ਕਿ ਜਦੋਂ ਤੋਂ ਇੰਟਰਨੈਟ ਤੇ ਸੋਸ਼ਲ ਮੀਡੀਆ ਦਾ ਫੈਲਾਅ ਹੋਇਆ, ਸਾਡਾ ਸਮਾਜ ਵੱਖੋ ਵੱਖ ਰੂਪ ਦੇ ਵਿੱਚ ਸਾਹਮਣੇ ਆਇਆ। ਬਹੁਤ ਸਾਰੀਆਂ ਔਰਤਾਂ ਨੇ ਇਸ ਨੂੰ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਕਮਾਈ ਦਾ ਸਾਧਨ ਬਣਾਇਆ, ਆਪਣੇ ਵਲੌਗਸ ਬਣਾਏ ਜਾਂ ਹੋਰ ਬਹੁਤ ਤਰੀਕੇ ਦੇ ਕੰਟੈਂਟ ਜਿਹੜੇ ਪੇਸ਼ ਕੀਤੇ। ਪਰ ਇੱਕ ਸਾਡੇ ਸਮਾਜ ਦਾ ਉਹ ਵੀ ਹਿੱਸਾ ਹੈ ਜਿਹਦੇ ਵਿੱਚ ਔਰਤਾਂ ਇਹੋ ਜਿਹਾ ਕੰਟੈਂਟ ਪੇਸ਼ ਕਰਨ ਲੱਗ ਪਈਆਂ ਜਿਹੜੀਆਂ ਕਿ ਸਾਡੇ ਸਮਾਜ ਨੂੰ ਗਲਤ ਪਾਸੇ ਲੈ ਕੇ ਜਾ ਰਹੀਆਂ ਨੇ। ਇਹਨਾਂ ਸਾਰੇ ਵਰਤਾਰੇ ਦੇ ਉੱਤੇ ਜਿਹੜੀ ਅੱਜ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਮੈਡਮ ਪ੍ਰਵੀਨ ਅਬਰੋਲ, ਜੋ ਕਿ ਸੋਸ਼ਲ ਐਕਟਿਵਿਸਟ ਨੇ, ਸਮਾਜ ਦੇ ਨਾਲ ਜੁੜੇ ਹੋਏ ਨੇ, ਸਮਾਜ ਨਾਲ ਜੁੜੇ ਹੋਏ ਮਸਲਿਆਂ ਦੇ ਅਕਸਰ ਇਹ ਹੱਲ ਕਰਦੇ ਨੇ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਜੀ ਆਇਆਂ ਨੂੰ ਮੈਮ।
ਬਹੁਤ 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 ਧੰਨਵਾਦ ਜੀ।
ਮੈਮ, ਤੁਹਾਡਾ ਅਕਸਰ ਜਿਹੜਾ ਹੈ ਵਾਹ ਪਿਆ ਰਹਿੰਦਾ ਹੈ ਪਰਿਵਾਰਾਂ ਦੇ ਨਾਲ, ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਸਮੱਸਿਆਵਾਂ ਚੱਲਦੀਆਂ ਨੇ, ਤੇ ਗੱਲ ਕਰਦੇ ਹਾਂ ਸਮਾਜ ਦੇ ਵਿੱਚ ਚੱਲਦੇ ਇੱਕ ਬਹੁਤ ਵੱਡੇ ਮਸਲੇ ਦੀ, ਉਹ ਹੈ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਅਪਰਾਧ, ਔਰਤਾਂ ਦਾ ਅਸ਼ਲੀਲ ਹੋ ਜਾਣਾ।
ਬਿਲਕੁਲ ਬਿਲਕੁਲ।
ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਗੱਲ ਇਸ ਤਰ੍ਹਾਂ ਹੈ ਵੀ ਇਹ ਜਿਹੜਾ ਸੋਸ਼ਲ ਮੀਡੀਆ ਸੀ ਜਾਂ ਸਾਡਾ ਕੋਈ ਵੀ ਪ੍ਰਿੰਟ ਮੀਡੀਆ ਰਿਹਾ, ਇਹ ਸਾਡਾ ਇੱਕ ਇਨਫੋਰਮੇਸ਼ਨ ਦਾ ਸੋਰਸ ਰਿਹਾ ਜਿਸ ਤੋਂ ਅਸੀਂ ਕੋਈ ਇਨਫੋਰਮੇਸ਼ਨ ਲੈਂਦੇ ਹਾਂ, ਅੱਗੇ ਪ੍ਰੋਵਾਈਡ ਕਰਦੇ ਹਾਂ।
ਹੂੰ
ਇਹ ਸਾਡੀ ਕਮਿਊਨੀਕੇਸ਼ਨ ਦਾ ਇੱਕ ਸਾਧਨ ਹੈ। ਪਰ ਹੌਲੀ ਹੌਲੀ ਸੋਸ਼ਲ ਮੀਡੀਆ ਨੇ ਇੱਥੋਂ ਤੱਕ ਪਹੁੰਚਾਤਾ ਕਿ ਅੱਜ ਤੁਸੀਂ ਦੇਖੋ ਕਿ ਹਰ ਬੱਚੇ ਦੇ ਹੱਥ 'ਚ ਰੋਟੀ ਭਾਵੇਂ ਹੈ ਜਾਂ ਨਹੀਂ ਹੈ, ਪਰ ਮੋਬਾਈਲ ਜ਼ਰੂਰ ਹੈ।
ਹੂੰ
ਪਰ ਇੱਕ ਪਾਸਾ ਉਹਦਾ ਉਲਟਾ, ਜਿੱਦਾਂ ਰਾਤ ਤੇ ਦਿਨ ਹੁੰਦੀ ਹੈ, ਇਹ ਚੀਜ਼ਾਂ ਦਿਨ ਚ ਆਈਆਂ, ਉਹਦੇ ਬਾਅਦ ਇੱਕ ਰਾਤ ਆਈ।
ਹੂੰ
ਰਾਤ ਦੇ ਵਿੱਚ ਕੀ ਆ ਗਿਆ? ਔਰਤਾਂ ਦੀ ਲੱਚਰਤਾ, ਅਸ਼ਲੀਲਤਾ ਔਰ ਉਹ ਮਰਿਆਦਾ ਨੂੰ ਪਾਰ ਕਰਕੇ ਬਣਾਉਣ ਵਾਲੀਆਂ ਰੀਲਾਂ, ਜਿਹੜੀਆਂ ਸਾਡੇ ਸਮਾਜ ਵਾਸਤੇ ਇੱਕ ਅੰਧੇਰੇ ਜਾਂ ਇੱਕ ਕਲੰਕ ਤੋਂ ਇਲਾਵਾ ਕੁਝ ਵੀ ਨਹੀਂ।
ਹੂੰ ਹੂੰ ਬਿਲਕੁਲ। ਹੂੰ
ਕਾਰਨ ਇਹ ਹੈ ਕਿ ਸਾਡਾ ਜਿਹੜਾ ਦੇਸ਼ ਹੈ, ਭਾਰਤ ਦੇਸ਼, ਇਹ ਮਰਿਆਦਿਤ ਹੈ, ਵੈਸਟਰਨ ਕੰਟਰੀ ਵਾਲਾ ਨਹੀਂ ਹੈ।
ਹੂੰ
ਸਾਡੇ ਵਿੱਚ ਮਾਂ ਦੀ ਇੱਜ਼ਤ, ਸਾਡੇ ਵੇਲੇ ਬਾਪ ਦੀ ਸ਼ਰਮ, ਸਾਡੇ ਵੇਲੇ ਸਸੁਰ ਦੀ, ਇਹ ਚੀਜ਼ਾਂ ਨੂੰ ਦੇਖਿਆ ਜਾਂਦਾ।
ਹੂੰ
ਪਰ ਜਦੋਂ ਅਸੀਂ ਇਹ ਸਾਰੀਆਂ ਲਿਮਿਟੇਸ਼ਨਸ ਕ੍ਰਾਸ ਕਰ ਲਿਆ, ਇਹਦੀ ਵੀ ਕੋਈ ਲਿਮਿਟੇਸ਼ਨ ਹੋਣੀ ਚਾਹੀਦੀ।
ਜੀ,
ਅਸੀਂ ਲਿਮਿਟੇਸ਼ਨ ਕਿੱਥੋਂ ਤੱਕ ਕ੍ਰਾਸ ਕਰ ਸਕਦੇ?
ਹੂੰ
ਅਸੀਂ ਨੰਗੇਜ ਹੀ ਦਿਖਾਣਾ ਸ਼ੁਰੂ ਕਰ ਦਿੱਤਾ।
ਹੂੰ
ਪਰ ਨੰਗੇਜ ਜਦੋਂ ਦਿਖਾਇਆ, ਸਾਨੂੰ ਰਿਸਪਾਂਸ ਮਿਲਿਆ, ਸਾਡਾ ਹੌਸਲਾ ਵਧਿਆ, ਅਸੀਂ ਹੋਰ ਬਣਾਉਣੀਆਂ ਸ਼ੁਰੂ ਕਰਤੀਆਂ ਔਰ ਸਾਨੂੰ ਹੋਰ ਬਣਾਉਣਾ ਚੰਗਾ ਲੱਗਣ ਲੱਗ ਗਿਆ।
ਹੂੰ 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 ਹੂੰ
ਦੂਸਰੇ ਪਾਸੇ ਕੰਪਨੀਜ਼ ਇਹ ਕਹਿੰਦੇ ਆ ਕਿ ਉਹਨੂੰ ਜ਼ਿਆਦਾ ਪੈਸੇ ਮਿਲਣਗੇ ਜਿਹਦਾ ਜ਼ਿਆਦਾ ਵਿਊਜ਼ ਹੋਣਗੇ, ਜਿਹਦੇ ਜ਼ਿਆਦਾ ਫਾਲੋਅਰਸ ਹੋਣਗੇ, ਜਿਹਦੇ ਜ਼ਿਆਦਾ ਸਬਸਕ੍ਰਾਈਬਰਸ ਹੋਣਗੇ।
ਹੂੰ ਜ਼ਿਆਦਾ ਸਬਸਕ੍ਰਾਈਬਰ ਹੋਣਗੇ, ਬਿਲਕੁਲ। ਹੂੰ
ਤੇ ਇਹ ਚੀਜ਼ਾਂ ਨੂੰ ਜਦੋਂ ਉਹਨਾਂ ਨੇ ਪਰੋਸਿਆ ਤੇ ਅਸੀਂ ਬੜੀ ਖੁਸ਼ੀ ਨਾਲ ਅਸੈਪਟ ਕੀਤਾ।
ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਦੋਂ ਸਾਡੀ ਅਸੈਪਟੈਂਸ ਸੀਗੀ ਤੇ ਤਦ ਉਹਨਾਂ ਨੂੰ ਇੱਕ ਹੌਸਲਾ ਹੋਰ ਮਿਲਿਆ।
ਜੀ। ਹੂੰ ਹੂੰ
ਔਰ ਉਹਦੇ ਜ਼ਿੰਮੇਵਾਰ ਅਸੀਂ ਸਮਾਜਿਕ ਸਾਰੇ ਪ੍ਰਾਣੀ ਹਾਂ, ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਨੂੰ ਕਮੈਂਟ ਕੀਤਾ।
ਹੂੰ
ਤੁਸੀਂ ਕਦੀ ਪੜ੍ਹ ਕੇ ਦੇਖੋ ਕਮੈਂਟ ਉਹਨਾਂ ਦੇ, ਇੰਨੇ ਸ਼ਰਮਨਾਕ ਹੁੰਦੇ ਨੇ ਕਿ ਜੇ ਸਾਡੇ ਕੋਈ ਛੋਟੇ ਬੱਚੇ ਪੜ੍ਹਨ, ਸਾਡੀਆਂ ਲੜਕੀਆਂ ਪੜ੍ਹਨ, ਉਹਨਾਂ ਦੀ ਜ਼ਿੰਦਗੀ ਤੇ ਕੀ ਪ੍ਰਭਾਵ ਹੁੰਦਾ। ਜਦੋਂ ਸਾਡਾ ਸਮਾਂ ਹੁੰਦਾ ਸੀ, ਸਾਡੇ ਘਰਾਂ 'ਚ ਸ਼ਾਦੀ ਵੀ ਹੁੰਦੀ ਸੀ ਨਾ, ਤੇ ਉਹਨੂੰ ਇੱਕ ਬੜਾ ਗੁਪਤ ਜਿਹਾ ਰੱਖਿਆ ਜਾਂਦਾ ਸੀ ਕਿ ਨਹੀਂ, ਮਾਮਾ ਆਇਆ, ਇਹਦੇ ਸਾਹਮਣੇ ਕੁੜੀ ਨੇ ਆਪਣੇ ਹਸਬੈਂਡ ਨਾਲ ਗੱਲ ਨਹੀਂ ਕਰਨੀ। ਅਸੀਂ ਆਪਣੀ ਉਦਾਹਰਨ ਦਿੰਦੇ ਹਾਂ।
ਰਿਸ਼ਤਿਆਂ ਦੇ ਵਿੱਚ ਪਰਦਾ ਸੀ ਜੀ।
ਸਾਨੂੰ ਇੱਥੋਂ ਤੱਕ ਕਿ ਉਹ ਇੰਨੀ ਇਜਾਜ਼ਤ ਨਹੀਂ ਸੀ ਕਿ ਅਸੀਂ ਆਪਣੇ ਆਦਮੀ ਨਾਲ ਖੜੇ ਹੋ ਕੇ ਰੋਟੀ ਖਾ ਸਕਦੇ, ਕਿਉਂਕਿ ਉਹਦੇ ਸਾਡੇ ਪਰਿਵਾਰਾਂ ਦੀ ਇੱਕ ਇੱਜ਼ਤ ਦਾ ਸਵਾਲ ਹੁੰਦਾ ਸੀ ਕਿ ਜਿਹੜੀ ਲੜਕੀ ਜਿੰਨੇ ਸਮਝਦਾਰੀ ਨਾਲ ਅੱਗੇ ਘਰ ਜਾਏਗੀ, ਓਨਾ ਸਹੁਰਾ ਪਰਿਵਾਰ ਵੀ ਖੁਸ਼ ਹੋਏਗਾ ਤੇ ਇੱਧਰ ਪੇਕਿਆਂ ਦੀ ਇੱਜ਼ਤ ਹੋਏ। ਅੱਜ ਕੀ ਹੋਣ ਲੱਗ ਗਿਆ? ਅੱਜ ਨੰਗੇਜ ਕਹਿੰਦੇ ਕਿ ਜਿੰਨਾ ਹੋਏਗਾ ਉਹ ਬੰਦਾ ਮਾਡਰਨ ਹੋਏਗਾ। ਮਾਡਰਨ ਨੰਗੇਜ ਨਾਲ ਨਹੀਂ ਕੋਈ ਹੁੰਦਾ, ਅਸ਼ਲੀਲਤਾ ਨਾਲ ਨਹੀਂ ਹੁੰਦਾ, ਲੱਚਰਤਾ ਨਾਲ ਨਹੀਂ ਹੁੰਦਾ, ਉਹ ਤੁਹਾਡੀ ਬਾਣੀ ਨਾਲ ਹੁੰਦਾ, ਤੁਹਾਡੀ ਗੱਲਬਾਤ ਕਰਨ ਦੇ ਢੰਗ ਨਾਲ ਹੁੰਦਾ, ਤੁਹਾਡੇ ਪੰਜਾਬੀ 'ਚ ਕਹਿੰਦੇ ਪੱਲੇ ਕੀ ਹੈ, ਉਹਦੇ ਨਾਲ ਹੁੰਦਾ ਹੈ, ਨਾ ਕਿ ਤੁਸੀਂ ਆਪਣਾ ਸਰੀਰ ਦਿਖਾ ਕੇ ਲੋਕਾਂ ਨੂੰ ਪੈਸੇ ਕਮਾਓ।
ਬਿਲਕੁਲ, ਤਰੀਕਾ ਗਲਤ ਹੈ।
ਤਰੀਕਾ ਗਲਤ।
ਮੈਮ, ਜਿਵੇਂ ਤੁਸੀਂ ਕਿਹਾ ਇੱਕ ਜ਼ਮਾਨਾ ਸੀ ਜਦੋਂ ਔਰਤ ਜਿਹੜੀ ਹੈ ਰਿਸ਼ਤਿਆਂ ਦੇ ਵਿੱਚ ਰਹਿ ਕੇ ਗੱਲ ਕਰਦੀ ਸੀ, ਹੈ ਨਾ? ਠੀਕ ਹੈ, ਉਸ ਟਾਈਮ ਕਹਿ ਦਿੱਤਾ ਜਾਂਦਾ ਸੀ ਵੀ ਔਰਤ ਆਜ਼ਾਦ ਨਹੀਂ ਸੀ ਜਾਂ ਮਰਦ ਪ੍ਰਧਾਨ ਸਮਾਜ ਸੀਗਾ, ਹੈ ਨਾ? ਫਿਰ ਔਰਤ ਜਦੋਂ ਪੜ੍ਹਦੀ ਹੈ, ਐਜੂਕੇਟ ਹੁੰਦੀ ਹੈ, ਵੀ ਉਹਨੂੰ ਪੜ੍ਹਨ ਦਾ ਹੱਕ ਦੇਣਾ ਚਾਹੀਦਾ, ਉਹ ਪੜ੍ਹੀ ਹੈ, ਥੋੜ੍ਹੀ ਜਿਹੀ ਉਹ ਆਜ਼ਾਦੀ ਦੇ ਵਿੱਚ ਆਈ। ਵੈਸੇ ਤੁਹਾਡੇ ਹਿਸਾਬ ਨਾਲ ਆਜ਼ਾਦੀ ਦੀ ਕੀ ਪਰਿਭਾਸ਼ਾ ਹੈ? ਆਜ਼ਾਦੀ ਦਾ ਕੀ ਮਤਲਬ ਹੈ?
ਦੇਖੋ, ਅਸੀਂ ਬੜੇ ਖੁਸ਼ਕਿਸਮਤ ਹਾਂ, ਸਾਨੂੰ ਬਾਈ ਬਰਥ ਇਕੁਅਲ ਰਾਈਟਸ ਨੇ। ਕਿਤੇ ਡਿਸਕ੍ਰਿਮੀਨੇਸ਼ਨ ਨਹੀਂ ਸਾਡੇ ਕਨਸਟੀਟਿਊਸ਼ਨ ਦੇ ਵਿੱਚ। ਕਿਤੇ ਨਹੀਂ ਲਿਖਿਆ ਕਿ ਇਹ ਲੜਕੀ ਨੂੰ ਇਹ ਰਾਈਟ ਹੈ, ਲੜਕੇ ਨੂੰ ਇਹ ਰਾਈਟ ਹੈ। ਅਸੀਂ ਇਕੁਅਲੀ ਹਾਂ। ਇਹ ਜਿਹੜੇ ਰਾਈਟ ਸਾਨੂੰ ਥੋੜੇ ਡਿਪਰਾਈਵਡ ਹੋਏ, ਉਹ ਸਾਡੇ ਸਮਾਜ ਨੇ ਕੀਤੇ, ਕਿਉਂਕਿ ਬਾਈ ਲਾਅ ਲਿੰਗ ਤੇ ਹੋਏਗਾ ਹੀ, ਇਹ ਇਸਤਰੀ ਲਿੰਗ ਹੈ, ਪੁਲਿੰਗ ਹੈ, ਪਰ ਜਿਹੜਾ ਸਾਡਾ ਸਮਾਜ ਸੀ ਉਹਨੇ ਇਹਨੂੰ ਜੈਂਡਰ 'ਚ ਚੇਂਜ ਕਰਤਾ ਕਿ ਇਹ ਪੁਰਸ਼ ਹੈ, ਮਤਲਬ ਇਹ ਲੜਕਾ ਹੈ, ਲੜਕੇ ਨੇ ਇਸ ਤਰ੍ਹਾਂ ਪਲਣਾ, ਇਹ ਲੜਕੀ ਹੈ, ਇਹਨੇ ਇਸ ਤਰ੍ਹਾਂ ਪਲਣਾ। ਦੋਨਾਂ ਦੇ ਬ੍ਰੌਟ ਅਪ 'ਚ ਫਰਕ ਹੋਣ ਲੱਗ ਗਿਆ। ਉਹਦਾ ਨਤੀਜਾ ਕੀ ਹੋਇਆ ਕਿ ਕਿਤੇ ਨਾ ਕਿਤੇ ਲੜਕੀ ਦਿਨ ਬ ਦਿਨ ਕਮਜ਼ੋਰ ਹੁੰਦੀ ਰਹੀ ਔਰ ਲੜਕਾ ਆਪਣੇ ਆਪ ਨੂੰ ਤਾਕਤਵਰ ਸਮਝਦਾ ਰਿਹਾ। ਉਹਦਾ ਨਤੀਜਾ ਇਹ ਹੋਇਆ ਵੀ ਜਦੋਂ ਜਦੋਂ ਲੋਕਾਂ ਨੇ ਪੜ੍ਹਿਆ, ਬਾਹਰ ਨਿਕਲੀਆਂ, ਪੀਜੀ 'ਚ ਕੁੜੀਆਂ ਗਈਆਂ, ਹੁਣ ਤੁਸੀਂ ਯਕੀਨ ਕਰੋਗੇ ਕਿ ਇੰਨੀਆਂ ਇੰਨੀਆਂ ਮਾੜੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਪੀਜੀ ਚੋਂ। ਠੀਕ ਹੈ, ਜਾਂ ਤਾਂ ਫਿਰ ਆਪਾਂ ਅੱਖਾਂ ਬੰਦ ਕਰ ਲਈਏ। ਕਈ ਲੋਕ ਕਹਿੰਦੇ ਨੇ ਕਿ ਵੈਸਟ ਕੰਟਰੀ 'ਚ ਜਾਓ, ਉੱਥੇ ਲੜਕੀਆਂ ਜਲਦੀ ਸੈੱਟ ਹੋ ਜਾਂਦੀਆਂ ਲੜਕਿਆਂ ਨਾਲੋਂ। ਉਹਦਾ ਕਾਰਨ ਨਹੀਂ ਮੈਨੂੰ ਸਮਝ ਆਈ। ਜਿਹੜੇ ਸੁਣ ਰਹੇ ਹੋਣਗੇ, ਸਮਝ ਰਹੇ ਹੋਣਗੇ ਕਿਉਂ ਸੈੱਟ ਹੋ ਜਾਂਦੀਆਂ ਨੇ, ਲੜਕੇ ਕਿਉਂ ਨਹੀਂ ਸੈੱਟ ਹੁੰਦੇ। ਮਤਲਬ ਕਿ ਔਰਤ ਜਾਤ ਇਸ ਵਾਸਤੇ ਬਣੀ ਹੈ ਕਿ ਉਹ ਇਸ ਤਰ੍ਹਾਂ ਵੀ ਕਮਾਈ ਕਰ ਸਕਦੀ ਹੈ। ਹੁਣ ਦੇਖੋ, ਇੱਕ ਸਬਜ਼ੀ ਵਾਲੀ ਰੇਹੜੀ ਲਾ ਕੇ ਵੀ ਬਜ਼ੁਰਗ ਔਰਤ ਬੈਠੀ ਆਪਣਾ ਘਰ ਚਲਾ ਰਹੀ ਹੈ। ਅੱਜ ਇੱਕ ਜਿਸ ਦੇ 4.5 ਲੱਖ ਫਾਲੋਅਰਸ ਨੇ, ਕਹਿੰਦੇ ਉਹਦੇ ਮਰਨ ਤੇ ਤਿੰਨ ਲੋਕ ਸੀਗੇ।
ਬਿਲਕੁਲ, ਤਿੰਨ ਲੋਕ ਸੀ।
ਜੋ ਮੈਂ ਸੁਣਿਆ, ਉਹਦੀ ਇੱਕ ਭੈਣ ਸੀ, ਇੱਕ ਮਾਂ ਸੀ, ਸ਼ਾਇਦ ਉਹਦਾ ਇੱਕ ਭਰਾ ਸੀ, ਤਿੰਨ ਸੀ। ਉੱਥੇ ਇੰਨੇ ਫਾਲੋਅਰ ਚੋਂ ਕਿਉਂ ਨਹੀਂ ਕੋਈ ਪਹੁੰਚਿਆ?
ਮੈਂ ਇਹ ਨਹੀਂ ਕਹਿੰਦੀ ਕਿ ਇਹੋ ਜਿਹਿਆਂ ਨੂੰ ਮਾਰ ਦਿਓ। ਜਿਹਦਾ ਕੋਈ ਨਸ਼ਾ ਬਹੁਤ ਕਰਦਾ ਹੈ ਤੇ ਉਹਦੇ ਲਈ ਸੈਂਟਰ ਲਿਜਾਇਆ ਜਾਂਦਾ ਹੈ। ਮੈਂ ਤਾਂ ਇਹ ਕਵਾਂਗੀ, ਇਹਨਾਂ ਵਾਸਤੇ ਵੀ ਕੋਈ ਕਾਉਂਸਲਿੰਗ ਸੈਂਟਰ ਹੋਣੇ ਚਾਹੀਦੇ, ਕੋਈ ਲਿਮਿਟੇਸ਼ਨਸ ਹੋਣੀਆਂ ਚਾਹੀਦੀ, ਕੋਈ ਮਰਿਆਦਾ ਹੋਣੀ ਚਾਹੀਦੀ, ਕਿੱਥੋਂ ਤੱਕ ਤੁਸੀਂ ਇਹ ਨੰਗੇਜ਼ ਨੂੰ ਇਸਤੇਮਾਲ ਕਰਕੇ ਕਮਾਈ ਦਾ ਸਾਧਨ ਕਰ ਸਕਦੇ। ਹੋਰ ਸ਼ੀਤਲ, ਤੁਸੀਂ ਘਰਾਂ 'ਚ ਦੇਖੋ ਕਿ ਜਦੋਂ ਇੱਕ ਵੀਡੀਓ ਦੇਖਦੇ ਹੁੰਦੇ, ਕਈ ਵਾਰੀ ਫੈਮਿਲੀ ਵੀ ਬੈਠੀ ਹੁੰਦੀ ਏ, ਕਈ ਵਾਰੀ ਨੂੰਹ ਜਿਹੜੀ ਏ, ਆਪਣੇ ਘਰਾਂ 'ਚ ਇੱਕ ਬਹੁਤ ਵਧੀਆ ਤਰੀਕਾ ਸੀ ਜੀ ਕਹਿ ਕੇ ਬੋਲਣ ਦਾ।
ਹਾਂਜੀ, ਬਿਲਕੁਲ।
ਠੀਕ ਹੈ, ਭੈਣ ਜੀ, ਮਾਤਾ ਜੀ, ਪਿਤਾ ਜੀ। ਅਸੀਂ ਮੌਮ ਡੈਡ ਨਹੀਂ ਸੀ ਕਹਿੰਦੇ, ਕਿਉਂਕਿ ਉਹ 'ਚ ਰਿਸਪੈਕਟ ਨਹੀਂ ਸ਼ੋ ਹੁੰਦੀ। ਜਦੋਂ ਆਪਾਂ ਜੀ ਕਿਸੇ ਹਿੱਸਾ ਸੀ।
ਨਾਲੇ ਸਾਡੇ ਕਲਚਰ ਦਾ ਹਿੱਸਾ ਨਹੀਂ ਮੌਮ ਡੈਡ।
ਜਦੋਂ ਆਪਾਂ ਜੀ ਕਹਿੰਦੇ ਆ ਤਾਂ ਸਾਡੀ ਉਹਦੇ ਪ੍ਰਤੀ ਰਿਗਾਰਡਸ ਦੀਆਂ ਭਾਵਨਾਵਾਂ ਪੈਦਾ ਹੁੰਦੀਆਂ। ਹੁਣ ਕੀ ਹੋ ਗਿਆ ਕਿ ਇਸ ਸਾਧਨ ਨੂੰ ਬਣਾਉਣ ਵਾਸਤੇ ਆਦਮੀਆਂ ਨੇ ਆਪਣੀਆਂ ਜਨਾਨੀਆਂ ਨੂੰ ਇੰਨੀ ਛੂਟ ਦੇ ਦਿੱਤੀ, ਥੋੜੀ ਜਿਹੀ ਛੂਟ ਜੇ ਦਿੱਤੀ ਤੇ ਇਹਨੂੰ ਇੰਨਾ ਮਿਸਯੂਜ਼ ਕੀਤਾ ਕਿ ਉਹਨਾਂ ਨੂੰ ਅਪਾਂਗੀ ਬਣਾਤਾ ਕਿ ਤੁਸੀਂ ਘਰ ਬਹਿ ਜਾਓ, ਤੁਸੀਂ ਰੋਟੀ ਪਾਣੀ ਪਕਾਓ, ਮੈਂ ਤੁਹਾਡੇ ਤੋਂ 10 ਗੁਣਾ ਕਮਾ ਲੈਣਾ। ਕਿਉਂਕਿ ਹਰ ਪੁਰਖ ਔਰਤ ਨੂੰ ਵੇਖਣਾ ਚਾਹੁੰਦਾ, ਮਰਦ ਨੂੰ ਵੇਖਣਾ ਨਹੀਂ ਚਾਹੁੰਦਾ। ਔਰ ਉਹਨਾਂ ਨੇ ਉਸ ਨੂੰ ਵਿਖਾ ਕੇ ਇੰਨੇ ਪੈਸੇ ਕਮਾਣੇ ਸ਼ੁਰੂ ਕਰਤੇ, ਉਸ ਕਮਾਈ ਨੇ ਉਸ ਆਦਮੀ ਨੂੰ ਅੰਧਾ ਕਰ ਦਿੱਤਾ। ਕਿ ਸਾਡੇ ਸਮਾਜ ਦਾ ਇੱਕ ਤਰੀਕਾ ਸੀ ਕਿ ਔਰਤ ਘਰ ਸੰਭਾਲਦੀ,
ਬਿਲਕੁਲ ਬਿਲਕੁਲ
ਮਰਦ ਕਮਾਈ ਕਰਨ ਜਾਂਦਾ। ਠੀਕ ਹੈ, ਸਮਾਂ ਬਦਲਿਆ, ਪਰਿਵਰਤਨ ਆਏ, ਸਕੂਲਾਂ 'ਚ ਅਸੀਂ ਵੀ ਪੜ੍ਹੇ ਆ। ਅਸੀਂ ਅੱਜ ਤੋਂ 50 ਇਅਰ ਬੈਕ ਐਮਏ ਕੀਤੀ ਹੈ। ਇਹਦਾ ਇਹ ਮਤਲਬ ਤਾਂ ਨਹੀਂ ਕਿ ਅਸੀਂ ਪੜ੍ਹ ਲਏ ਆ। ਆਜ਼ਾਦੀ ਅਸਲ ਕੀ ਹੈ? ਜਦੋਂ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ, ਆਪਣੇ ਦੇਸ਼ ਲਈ ਕੋਈ ਚੰਗਾ ਕੰਮ ਕਰਦੇ ਹੋ, ਚੰਗੇ ਕਦਮਾਂ ਨਾਲ ਤੁਹਾਡੀ ਕੋਈ ਵਾਹ ਵਾਹ ਇਸ ਕਰਕੇ ਹੁੰਦੀ ਕਿ ਤੁਸੀਂ ਕਿਸੇ ਦਾ ਕੋਈ ਅੱਛਾ ਕੰਮ ਕੀਤਾ ਹੈ। ਉਹ ਆਜ਼ਾਦੀ ਹੈ। ਉਹ ਆਜ਼ਾਦੀ ਨਹੀਂ ਕਿ ਜਿਹਦੇ 'ਚ ਤੁਸੀਂ ਇੰਨੇ ਗੰਦੇ ਕੰਮ ਕੀਤੇ, ਕਿਸੇ ਨਾ ਕਿਸੇ ਨੂੰ ਦੇਸ਼ ਸਮਾਜ 'ਚ ਹੀ ਉੱਠ ਕੇ ਤੁਹਾਨੂੰ ਮਾਰਨਾ ਪਿਆ। ਹਾਲਾਂਕਿ ਮੈਂ ਇਹ ਨਹੀਂ ਕਹਿੰਦੀ ਕਿ ਉਹ ਤਰੀਕਾ ਠੀਕ ਸੀ।
ਜੀ, ਕਾਨੂੰਨ ਹੱਥ 'ਚ ਲੈਣਾ ਸਹੀ ਨਹੀਂ।
ਉਹਦੇ ਲਈ ਤੁਸੀਂ ਇਹ ਕਰ ਸਕਦੇ ਹੋ, ਪਰ ਕਿਤੇ ਨਾ ਕਿਤੇ ਦਿਮਾਗ 'ਚ ਇੰਨਾ ਆ ਜਾਂਦਾ ਹੈ ਕਿ ਇੰਨੀ ਲੱਚਰਤਾ ਫੈਲੇਗੀ ਤੇ ਇੱਥੇ ਬਣੇਗਾ ਕੀ?
ਬਣੇਗਾ ਕੀ, ਬਿਲਕੁਲ ਠੀਕ।
ਹੋ ਸਕਦਾ ਹੈ ਉਸ ਵੇਲੇ ਉਸ ਚੀਜ਼ ਨੂੰ ਕੰਟਰੋਲ ਨਹੀਂ ਕਰ ਪਾਏ ਜਦੋਂ ਕਿ ਕਰਨੀ ਚਾਹੀਦੀ ਸੀ, ਕਿਉਂਕਿ ਕਿਸੇ ਨੂੰ ਮਾਰਨ ਦਾ ਹੱਕ ਕਿਸੇ ਨੇ ਕਿਸੇ ਨੂੰ ਨਹੀਂ ਦਿੱਤਾ। ਤੁਸੀਂ ਉਹਦੀ ਸ਼ਿਕਾਇਤ ਕਰ ਸਕਦੇ ਸੀ, ਮਹਿਲਾ ਆਯੋਗ ਕੋਲ ਜਾ ਸਕਦੇ ਸੀ, ਪ੍ਰਸ਼ਾਸਨ ਨੂੰ ਸ਼ਿਕਾਇਤ ਕਰ ਸਕਦੇ ਸੀ, ਕਿਸੇ ਵੀ ਮਿਨਿਸਟਰ ਨੂੰ, ਕਿਸੇ ਪ੍ਰਾਈਮ ਮਿਨਿਸਟਰ ਨੂੰ ਲਿਖ ਸਕਦੇ ਸੀ ਕਿ ਇਹ ਚੀਜ਼ਾਂ ਨੂੰ ਰੋਕਿਆ ਜਾਣਾ ਚਾਹੀਦਾ।
ਰੋਕਿਆ ਜਾਵੇ ਜੀ।
ਮੈਂ ਤਾਂ ਹੁਣ ਇੱਕ ਗੱਲ ਕਹਾਂਗੀ ਹੋਰ ਸ਼ੀਤਲ, ਕਿ ਦੇਖੋ, ਅਸੀਂ ਨਸ਼ਾ ਲਾਇਆ, ਅਸੀਂ ਇਹ ਨਹੀਂ ਕਹਿੰਦੇ ਕਿ ਕਿਹਨੇ ਲਾਇਆ, ਪਰ ਇਹ ਆਇਆ ਕਿੱਥੋਂ? ਜੇ ਅੱਜ ਪਾਕਿਸਤਾਨ ਤੋਂ ਨਸ਼ਾ ਆ ਰਿਹਾ ਹੈ, ਜੇ ਪਾਕਿਸਤਾਨ ਦੇ ਅਸੀਂ ਬਾਕੀ ਚੀਜ਼ਾਂ ਨੂੰ ਰੋਕ ਰਹੇ ਹਾਂ, ਵਾਰ ਨੂੰ ਰੋਕ ਰਹੇ ਹਾਂ ਕਿ ਕੋਈ ਵੀ ਗਲਤ ਕੰਮ ਹੁੰਦਾ ਉਸੇ ਵੇਲੇ ਉੱਤੇ ਵਰਕ ਹੁੰਦਾ ਹੈ, ਕੀ ਨਸ਼ੇ ਨੂੰ ਰੋਕਿਆ ਨਹੀਂ ਜਾ ਸਕਦਾ? ਇਹਦਾ ਮਤਲਬ ਕਿਤੇ ਨਾ ਕਿਤੇ ਸਾਡੀ ਹੀ ਇਹਨਾਂ ਚੀਜ਼ਾਂ ਦੇ ਵਿੱਚ ਮਿਲੀ ਭਗਤ ਹੈ।
ਇਸੇ ਤਰ੍ਹਾਂ ਜਿਹੜੀਆਂ ਇਹ ਲੱਚਰਤਾ ਦਾ, ਚਾਹੇ ਲੂਥਰਾ ਹੈ, ਚਾਹੇ ਹੋਰ ਵੀ ਜਿੰਨੀਆਂ ਵੀ ਨੇ, ਜਦੋਂ ਆਈਆਂ ਤੇ ਇਹਨਾਂ ਨੂੰ ਘਰੋਂ ਵੀ ਸਪੋਰਟ ਮਿਲੀ।
ਸਭ ਤੋਂ ਪਹਿਲਾਂ ਘਰ ਹੀ ਹੁੰਦਾ ਹੈ ਜਿਹੜਾ ਇੱਕ ਲੜਕੀ ਨੂੰ ਦੱਸਦਾ ਹੈ ਕਿ ਵੀ ਤੂੰ ਦਹਲੀਜ਼ ਕਿਸ ਤਰ੍ਹਾਂ ਟੱਪਣੀ ਹੈ।
ਯੈਸ, ਜਦੋਂ ਉਹ ਲੜਕੀ ਨੂੰ ਉਸ ਹਾਲਾਤਾਂ 'ਚ ਪਾਲਿਆ ਜਾਂਦਾ ਹੈ। ਮੈਂ ਜੇ ਸ਼ੀਤਲ ਅੱਜ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਤੁਸੀਂ ਗੱਲ ਕੀਤੀ ਤੇ ਮੈਨੂੰ ਯਾਦ ਆ ਗਿਆ, ਗੱਲ ਸੈਂਟਰਡ ਆਉਂਦੀ ਔਰ ਮੋਰ ਦੈਨ 50 ਇਅਰ ਬੈਕ ਸਾਡੇ ਇੱਕ ਮਕਾਨ ਛੱਡ ਕੇ ਇੱਕ ਫੈਮਿਲੀ ਰਹਿੰਦੀ ਸੀ ਤੇ ਉਸ ਦੀ ਇੱਕ ਛੋਟੀ ਜਿਹੀ ਲੜਕੀ ਕੋਈ 17 18 ਸਾਲ ਦੀ ਪੰਜ ਬੱਚਿਆਂ ਦੇ ਨਾਲ ਚਲੀ ਗਈ ਆਦਮੀ ਨਾਲ। ਉਸ ਆਦਮੀ ਨੇ ਉੱਥੋਂ ਮਕਾਨ ਸ਼ਿਫਟ ਕਰ ਲਿਆ ਤੇ ਸਾਡੇ ਪੜੋਸ 'ਚ ਕਿਰਾਏ ਤੇ ਲੈ ਲਿਆ। ਪਰ ਉਸ ਆਦਮੀ ਦਾ ਆਪਣੀ ਔਰਤ ਨੂੰ ਇੰਨਾ ਮਾਰਦਾ ਸੀ, ਜਿਸ ਕਰਕੇ ਉਹਦੀਆਂ ਬੱਚੀਆਂ ਤੋਂ ਬਹੁਤ ਨਫ਼ਰਤ ਕਰਦੀਆਂ ਸੀ ਔਰ ਲੋਕਾਂ ਨੂੰ ਦੇਖਦੀਆਂ ਸੀ ਤੇ ਉਹ ਵੀ ਪੈਸਾ ਇਕੱਠਾ ਕਰਨਾ ਚਾਹੁੰਦੀਆਂ ਸੀ। ਹੁਣ ਪੜ੍ਹੀਆਂ ਇੰਨੀਆਂ ਹੈ ਨਹੀਂ ਸੀ, ਘਰ ਦੇ ਸਾਧਨ ਨਹੀਂ ਸੀ। ਮੈਂ ਸਟਿਲ ਰਿਮੈਂਬਰ ਕਿ ਉਸ ਟਾਈਮ ਦੇ ਵਿੱਚ ਕੋਈ ਕੁੜੀ 18 ਸਾਲ ਦੀ ਹੋਏਗੀ, ਕੋਈ 16 17 ਸਾਲ ਦੀ, ਦੋ ਭੈਣਾਂ ਸੀ। ਉਹਨਾਂ ਦੇ ਘਰ ਇੰਨੇ ਇੰਨੇ ਜਵਾਨ ਬੰਦੇ ਆਉਂਦੇ ਸੀ ਔਰ ਏਡੀਆਂ ਏਡੀਆਂ ਵੱਡੀਆਂ ਗੱਡੀਆਂ ਚ ਆਉਂਦੇ ਸੀ ਔਰ ਮੈਂ ਉਹਦੀ ਮਦਰ ਨੂੰ ਪੈਸੇ ਲੈਂਦਿਆਂ ਵੀ ਕਈ ਵਾਰੀ ਵੇਖਿਆ।
ਹੂੰ ਹੂੰ
ਔਰ ਐਂਡ ਇਹ ਹੋਇਆ ਕਿ ਜਦੋਂ ਉਹ ਕੁੜੀਆਂ, ਪਹਿਲੇ ਪਹਿਲੇ ਤਾਂ ਪੈਸੇ ਚੰਗੇ ਲੱਗਦੇ, ਬੜੀ ਈਜ਼ੀ ਮਨੀ, ਬੜੀ ਸੌਖੀ, ਪਰ ਜਦੋਂ ਹੱਦ ਤੋਂ, ਕਹਿੰਦੇ ਪਾਣੀ ਲੰਘ ਜਾਂਦਾ ਸਿਰ ਤੋਂ, ਫਿਰ ਉਸ ਔਰਤ ਤੋਂ ਇਹ ਸਭ ਕੁਝ ਵੇਖਿਆ ਨਹੀਂ ਗਿਆ ਔਰ ਉਸ ਔਰਤ ਨੇ ਦੇਵੀ ਤਲਾਅ ਜਾ ਕੇ ਛਲਾਂਗ ਲਗਾਤੀ ਤੇ ਉਹਦੀ ਡੈਥ ਹੋ ਗਈ ਸੀ। ਇਹ ਅੱਜ ਆਪਾਂ 50 ਸਾਲ ਪਿੱਛੇ ਦੀ ਗੱਲ ਕਰ ਰਹੇ ਹਾਂ, ਜਦੋਂ ਸੋਸ਼ਲ ਮੀਡੀਆ ਨਹੀਂ ਸੀ।
ਗੱਲ ਕਰ ਰਹੇ ਹਾਂ। ਨਹੀਂ ਸੀਗਾ।
ਇਹਦਾ ਮਤਲਬ ਚੱਲਦਾ ਤਾਂ ਹਮੇਸ਼ਾ ਹੀ ਸੀ, ਪਰ ਜਦੋਂ ਸਪੋਰਟ ਮਿਲ ਜਾਂਦੀ, ਜਦੋਂ ਫਾਲੋਅਰ ਮਿਲ ਜਾਂਦੇ, ਸਬਸਕ੍ਰਾਈਬਰ ਮਿਲ ਜਾਂਦੇ, ਜੇਬਾਂ 'ਚ ਪੈਸੇ ਆਉਣ ਲੱਗ ਜਾਂਦੇ, ਉਦੋਂ ਸਾਰਾ ਕੁਝ ਭੁੱਲ ਜਾਈਦਾ।
ਫਿਰ ਕੰਮ ਵੱਧਦਾ।
ਉਦੋਂ ਅਸੀਂ ਆਪਣਾ ਇੱਕ ਇੱਕ ਅੰਗ ਵੇਚਣ ਲਈ ਤਿਆਰ ਹੋ ਜਾਂਦੇ। ਸਿਰਫ ਤੇ ਸਿਰਫ ਸਾਨੂੰ ਚਾਹੀਦੀ ਹੈ ਮਨੀ ਔਰ ਉਹ ਮਨੀ ਸਾਡੀ ਮੌਤ ਦਾ ਕਾਰਨ ਵੀ ਬਣ ਸਕਦੀ ਹੈ, ਕਿਉਂਕਿ ਕਹਿੰਦੇ ਨਾ, excess of everything is bad. ਜ਼ਰੂਰਤ ਤੋਂ ਜ਼ਿਆਦਾ ਕੋਈ ਵੀ ਗਲਤ ਕੰਮ ਕੀਤਾ, ਤੁਹਾਨੂੰ ਕਿਸੇ ਵੀ ਜਗ੍ਹਾ ਤੇ ਧਕੇਲ ਸਕਦਾ।
ਬਿਲਕੁਲ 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 ਮੈਮ, ਜਿੱਦਾਂ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਸਬਸਕ੍ਰਾਈਬਰ ਜਾਂ ਫਾਲੋਅਰਸ ਦਾ ਜਿਹੜਾ ਇਹ ਟ੍ਰੈਂਡ ਚੱਲਿਆ ਕਿ ਤੁਸੀਂ ਕੁਝ ਵੀ ਆਪਣਾ ਕੰਟੈਂਟ ਦਿਓ, ਤੁਹਾਡੇ ਉਸ ਕੰਟੈਂਟ ਨੂੰ ਵੇਖਣ ਵਾਲੇ, ਚਾਹਣ ਵਾਲੇ ਕਿੰਨੇ ਨੇ, ਇਹਦੇ ਉੱਤੇ ਤੁਹਾਡੇ ਇੱਕ ਆਰਥਿਕ ਸਥਿਤੀ ਤੁਹਾਡੀ ਤੈਅ ਹੁੰਦੀ ਹੈ, ਹਨਾ? ਹੁਣ ਉਹਦੇ ਵਿੱਚ ਚੰਗਿਆਂ ਨੇ ਚੰਗਾ ਕੰਟੈਂਟ ਵੀ ਦਿੱਤੇ ਨੇ ਤੇ ਬਹੁਤ ਸਾਰਿਆਂ ਨੇ ਜਿਨ੍ਹਾਂ ਕੋਲ ਚੰਗਾ ਕੰਟੈਂਟ ਨਹੀਂ, ਉਹਨਾਂ ਨੇ ਮਾੜਾ ਕੰਟੈਂਟ ਵੇਚਣ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਇਹ ਟ੍ਰੈਂਡ ਮਾੜੇ ਕੰਟੈਂਟ ਦਾ ਚੱਲਿਆ, ਤੁਹਾਨੂੰ ਨਹੀਂ ਲੱਗਦਾ ਕਿ ਸੋਸ਼ਲ ਮੀਡੀਆ ਨੂੰ ਵੀ ਕਿਤੇ ਨਾ ਕਿਤੇ ਕੁਝ ਜਿੱਦਾਂ ਲਿਮਿਟੇਸ਼ਨਸ ਲਗਾਉਣੀਆਂ ਚਾਹੀਦੀਆਂ ਨੇ ਕਿ ਇਸ ਤਰ੍ਹਾਂ ਦਾ ਕੰਟੈਂਟ ਜਿਹੜਾ ਹੈ ਉਹਨੂੰ ਅਸੀਂ ਅੱਗੇ ਨਹੀਂ ਵਧਾਵਾਂਗੇ ਜੀ।
ਸ਼ੀਤਲ, ਜਿਸ ਤਰ੍ਹਾਂ ਆਪਾਂ ਪਹਿਲੇ ਛੋਟੇ ਹੁੰਦੇ ਸੁਣਦੇ ਸੀ ਕਿ ਫਿਲਮ ਨੂੰ ਪਰਮਿਸ਼ਨ ਨਹੀਂ ਮਿਲ ਰਹੀ, ਕੋਈ ਫਿਲਮ ਆਉਂਦੀ ਸੀ ਨਾ, ਸੈਂਸਰ ਨੇ ਉਹਨੂੰ ਦੇਣੀ ਹੁੰਦੀ ਸੀ, ਚੈੱਕ ਕਰਨਾ, ਪਰਮਿਸ਼ਨ ਦਿੰਦੇ ਸੀ।
ਸੈਂਸਰ ਬੋਰਡ ਨੇ ਪਹਿਲਾਂ ਚੈੱਕ ਕਰਨੀ ਹੈ ਜੀ।
ਜੇ ਉਹਦੇ ਵਿੱਚ ਕੁਝ ਆਪੱਤੀਜਨਕ ਸੀਨਸ ਹੁੰਦੇ ਸੀ, ਕੱਟ ਦਿੱਤੇ ਜਾਂਦੇ ਸੀ ਜਾਂ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਸੀ।
ਉਹ ਕੱਟ ਦਿੱਤੇ ਜਾਂਦੇ ਸੀ। ਬਿਲਕੁਲ।
ਇਸੇ ਤਰ੍ਹਾਂ ਇਹਨਾਂ ਦਾ ਵੀ ਕੋਈ ਬੋਰਡ ਹੋਣਾ ਚਾਹੀਦਾ, ਇਹਨਾਂ ਦੀਆਂ ਵੀ ਕੋਈ ਲਿਮਿਟੇਸ਼ਨਸ ਹੋਣੀ ਚਾਹੀਦੀ। ਉਸ ਤੋਂ ਬਾਅਦ ਸਾਡੀਆਂ ਸਰਕਾਰਾਂ ਦਾ ਵੀ ਇਹਨਾਂ ਦੇ ਵਿੱਚ ਕੁਛ ਹੱਦ ਤੱਕ ਇੰਟਰਫੇਰੈਂਸ ਹੋਣੀ ਚਾਹੀਦੀ ਕਿ ਸਾਡੇ ਜਿਹੜੇ ਆ ਇੱਥੋਂ ਤੱਕ ਕਰਨਗੇ, ਇੱਥੋਂ ਤੱਕ ਨਹੀਂ ਹੋਏਗਾ ਕਿ ਜਿਹੜਾ ਸਾਡੇ ਸਮਾਜ ਨੂੰ ਹੀ ਉਲਟਾ ਕਰ ਦੇਵੇ, ਜਿਹੜੇ ਸਾਡੇ ਬੱਚਿਆਂ ਦਾ ਫਿਊਚਰ ਹੀ ਖਤਮ ਕਰ ਦੇ। ਮੈਂ ਤਾਂ ਜ਼ਰੂਰ ਕਵਾਂਗੀ ਕਿ ਹਰ ਪੇਰੈਂਟਸ ਨੂੰ ਪਹਿਲੇ ਆਪਣੇ ਬੱਚੇ ਨੂੰ ਐਜੂਕੇਸ਼ਨ ਦੇਣ। ਐਜੂਕੇਸ਼ਨ ਅਰਨਿੰਗ ਦਾ ਅੱਛਾ ਸਾਧਨ ਹੈ, ਉਹਦੇ ਨਾਲ ਨਾਲ ਅਰਨਿੰਗ ਤੋਂ ਵੀ ਜ਼ਿਆਦਾ ਇਹ ਤੁਹਾਡਾ ਅਵੇਅਰਨੈਸ ਦਾ ਸਾਧਨ ਹੈ।
ਬਿਲਕੁਲ। ਤੁਹਾਡੀ ਗੱਲ ਤੋਂ ਮੈਨੂੰ ਯਾਦ ਹੈ, ਅੱਜ ਤੱਕ ਵੀ ਅਸੀਂ ਕੋਈ ਫਿਲਮ ਵੀ ਦੇਖਦੇ ਹਾਂ ਤੇ ਉਹਦੇ ਤੋਂ ਪਹਿਲਾਂ ਇੱਕ ਸਰਟੀਫਿਕੇਟ ਆਉਂਦਾ ਹੈ, ਜਿਹਨੂੰ you universal ਜਾਂ ਏ ਦੀ ਕੈਟਾਗਰੀ 'ਚ ਰੱਖਿਆ ਜਾਂਦਾ ਹੈ ਕਿ ਇਸ ਨੂੰ 18 ਤੋਂ ਪਲੱਸ ਦੇਖ ਸਕਦੇ ਆ ਜਾਂ ਯੂਨੀਵਰਸਲ ਹੈ, ਇਹਨੂੰ ਪੂਰਾ ਪਰਿਵਾਰ ਦੇਖ।
ਜੀ। ਬਿਲਕੁਲ ਕਹਿੰਦੇ ਯੈਸ, ਅਡਲਟ ਲਈ ਹੈ, ਬਾਹਰ ਲਿਖਿਆ ਹੁੰਦਾ ਸੀ it is only for adult.
ਜੀ ਜੀ।
Yes,
so film division ਦੇ ਜੇਕਰ ਤੌਰ ਤੇ ਦੇਖਿਆ ਜਾਵੇ, ਟੈਲੀਵਿਜ਼ਨ ਪ੍ਰੋਡਕਸ਼ਨ ਦੇ ਵਿੱਚ ਵੀ ਕੁਝ ਚੀਜ਼ਾਂ ਨੂੰ ਕੈਟਾਗਰਾਈਜ਼ ਕੀਤਾ ਗਿਆ, ਪਰ ਸੋਸ਼ਲ ਮੀਡੀਆ ਦੇ ਆਉਣ ਦੇ ਨਾਲ ਇੱਕ ਤੇ ਉਹ ਚੀਜ਼ਾਂ ਜਿਹੜੀਆਂ ਉਹ ਕਾਫੀ ਪਿੱਛੇ ਰਹਿ ਗਈਆਂ।
ਕੀਤਾ ਜਾਂਦਾ ਕੀਤਾ
ਹੁਣ ਬਸ ਜੋ ਤੁਹਾਡੇ ਫੋਨ 'ਚ ਅਵੇਲੇਬਲ ਹੈ ਉਹ ਤੁਹਾਡੇ ਆਉਣਾ ਸ਼ੁਰੂ ਹੋ ਜਾਂਦਾ ਹੈ।
ਉਹ ਤੁਹਾਡਾ ਹੈ, ਤੁਹਾਡਾ ਆਪਣਾ, ਤੁਸੀਂ ਜਿੱਦਾਂ ਮਰਜ਼ੀ ਉਹਨੂੰ ਯੂਜ਼ ਕਰ ਸਕਦੇ।
ਬਿਲਕੁਲ। ਹੂੰ
ਔਰ ਤੁਸੀਂ ਇੱਕ ਚੀਜ਼ ਹੋਰ ਦੇਖੋਗੇ, ਇਹ ਤੇ ਇਨਫਲੂਐਂਸਰਸ ਨੇ ਨਾ ਜਿਹੜੇ ਬਣਾਉਂਦੇ ਨੇ, ਕਈ ਵਾਰੀ ਘਰਾਂ ਦੇ ਵਿੱਚ ਬੱਚੇ ਪੇਰੈਂਟਸ ਦੇ ਸਾਹਮਣੇ ਇਸ ਤਰ੍ਹਾਂ ਇੱਕ ਦੂਸਰੇ ਨੂੰ ਸੀਨ ਦਿੰਦੇ ਨੇ ਕਿ ਤੁਹਾਨੂੰ ਸ਼ਰਮ ਆਉਣ ਲੱਗ ਜਾਂਦੀ।
ਹੂੰ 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 ਰਿਸ਼ਤਿਆਂ 'ਚ ਸ਼ਰਮ ਖਤਮ ਹੁੰਦੀ ਜਾ ਰਹੀ ਹੈ।
ਉਹਦੇ ਚ ਕਾਰਨ ਕੀ ਬਣਦਾ ਕਿ ਉਹ ਕਹਿੰਦੇ ਬਾਹਰ ਜਾ ਕੇ ਦੇਖੋ ਲੋਕ ਕੀ ਕਰਦੇ ਪਏ, ਅਸੀਂ ਤਾਂ ਕੁਝ ਵੀ ਨਹੀਂ ਕਰਦੇ।
ਹੂੰ ਹੂੰ
ਉਹਨਾਂ ਦਾ ਜਵਾਬ ਅੱਗੋਂ ਇਹ ਹੁੰਦਾ ਹੈ ਕਿ ਬਾਹਰ ਜਾ ਕੇ ਦੇਖੋ ਲੋਕੋ ਕੀ ਕਰਦੇ, ਅਸੀਂ ਤਾਂ ਕੁਝ ਵੀ ਨਹੀਂ ਕਰਦੇ।
ਹੂੰ ਅਸੀਂ ਤਾਂ ਹਜੇ ਬਹੁਤ ਪਿੱਛੇ ਹਾਂ।
ਮੈਂ ਉਹੀ ਗੱਲ ਕਹੀ ਕਿ ਅਸੀਂ ਤਾਂ ਬਹੁਤ, ਪਰ ਜਿਹੜੇ ਦੂਸਰੇ ਬੱਚੇ ਦੇਖਦੇ ਨੇ ਉਹ ਤਿਆਰ ਹੋ ਰਹੇ।
ਹੂੰ ਹੂੰ
ਅੱਜ ਨਸ਼ਾ ਜਿਹੜਾ ਹੈ ਪਹਿਲੇ ਕੁਛ ਨੂੰ ਲੱਗਾ, ਅੱਜ ਤੁਸੀਂ ਦੇਖੋ ਕਿੰਨੇ ਪਰਸੈਂਟ ਲੜਕੀਆਂ ਕਿੰਨਾ ਨਸ਼ਾ ਕਰ ਰਹੀਆਂ,
ਹੂੰ ਮੁੰਡਿਆਂ ਤੋਂ ਬਾਅਦ ਕੁੜੀਆਂ ਦੀ ਵਾਰੀ ਆ ਚੁੱਕੀ ਹੈ।
ਕੁੜੀਆਂ ਦੀ ਵਾਰੀ।
ਹੂੰ
ਇਹ ਆਪਾਂ ਆਜ਼ਾਦੀ,
ਇਹਨੂੰ ਆਜ਼ਾਦੀ ਨੂੰ ਅਸੀਂ ਗਲਤ ਵੇ ਨਾਲ ਲੈ ਕੇ ਜਾ ਰਹੇ ਹਾਂ।
ਇਹਨੂੰ ਆਪਾਂ ਆਜ਼ਾਦੀ ਕਹਿੰਦੇ ਕਿ ਜੇ ਮੁੰਡਾ ਨਸ਼ਾ ਕਰ ਸਕਦਾ ਮੈਂ ਨਹੀਂ ਕਰ ਸਕਦਾ। ਜਦੋਂ ਅਸੀਂ ਹੁਣ ਵੀ ਕਈ ਵਾਰੀ ਮੇਰੀ ਗ੍ਰੈਂਡ ਡਾਟਰ ਕਹਿ ਦਿੰਦੀ ਹੈ ਕਿ ਤੁਸੀਂ ਮੇਰੇ ਤੇ ਉਹਦੇ ਚ ਭੇਦਭਾਵ ਕਰਦੇ ਹੋ ਗ੍ਰੈਂਡਸਨ ਚ, ਮੈਂ ਕਿਹਾ ਬੇਟੇ ਇਸ ਤਰ੍ਹਾਂ ਕਰ ਕਿ ਰਾਤੀ ਇਹ ਜਾਂਦਾ ਬਾਹਰ, ਤੁਸੀਂ ਇਕੱਲੇ ਜਾਓ, ਸਾਨੂੰ ਨਾ ਕਹੋ ਨਾਲ ਚੱਲਣ ਵਾਸਤੇ।
ਹੂੰ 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 ਹੂੰ
ਇਹ ਸਭ ਤੋਂ ਚਾਰ ਚਫੇਰਾ ਦੇਖਣਾ ਹੁੰਦਾ ਸੀ ਕਿ ਚ ਰਹਿ ਰਹੇ, ਤੁਸੀਂ ਕਿਉਂ ਨਹੀਂ ਇਕੱਲੇ ਜਾਂਦੇ, ਜਾਓ ਫਿਰ, ਅਸੀਂ ਤਾਂ ਤੁਹਾਨੂੰ ਆਜ਼ਾਦੀ ਦਿੱਤੀ ਹੋਈ ਹੈ।
ਹੂੰ
ਮਤਲਬ ਆਪਾਂ ਨੂੰ ਇਹ ਦੇਖਣਾ ਪਏਗਾ ਕਿ ਅਸੀਂ ਕਿਸ ਦੇਸ਼ 'ਚ ਰਹਿੰਦੇ, ਕਿਸ ਸਟੇਟ 'ਚ ਰਹਿੰਦੇ ਹਾਂ, ਕਿਹੋ ਜਿਹੇ ਸਮਾਜ 'ਚ ਰਹਿੰਦੇ, ਕੀ ਉਸ ਹਾਂ ਬਾਹਰ ਕਿੰਨਾ ਅਪਰਾਧ ਹੈ ਸਾਡਾ।
ਹੂੰ ਕਿਹੋ ਜਿਹੇ ਸਮਾਜ 'ਚ ਰਹਿੰਦੇ ਹਾਂ ਤੇ ਬਾਹਰ ਕਿੰਨਾ ਅਪਰਾਧ ਹੈ ਇਹ ਵੀ ਦੇਖਣਾ ਪਏਗਾ।
ਦੇਖੋ ਬਾਇਓਲੋਜੀਕਲ ਚੇਂਜਿਸ ਨੇ ਕੁਝ, ਜੇ ਸਾਡੀ ਬਾਡੀ ਆਦਮੀ ਤੇ ਜਨਾਨੀ 'ਚ ਫਰਕ ਬਣਾਇਆ ਹੈ ਤੇ ਉਸ ਨੂੰ ਪਰਦੇ 'ਚ ਰੱਖਣ ਲਈ ਕਿਹਾ ਹੈ ਤੇ ਉਹਨੂੰ ਸਾਨੂੰ ਫੋਲੋ ਕਰਨਾ ਪਏਗਾ, ਨਹੀਂ ਤੇ ਕਰਕੇ ਦੇਖੋ ਫਿਰ ਕੀ ਹੁੰਦਾ।
ਹੂੰ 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 ਬਿਲਕੁਲ।
ਜੇ ਅੱਜ ਆਪਾਂ ਨਿਰਭੈ ਕਾਂਡ ਵਾਲੇ ਚਲੇ ਜਾਈਏ, ਮੈਂ ਇਹ ਨਹੀਂ ਕਹਿੰਦੀ ਕਿ ਉਸ ਦੇ ਨਾਲ ਇਹ ਕਿਉਂ ਹੋਇਆ, ਪਰ ਜੇ ਆਪਾਂ ਟਾਈਮ ਤੇ ਘਰ ਹੁੰਦੇ,
ਹੂੰ ਹੂੰ ਹੂੰ
ਹੁਣ ਆਪਾਂ ਇਹ ਆਜ਼ਾਦੀ ਕਰ ਲਈ ਨਾ ਵੀ ਆਪਾਂ ਰਾਤੀ 1:30 ਵਜੇ ਜਾ ਸਕਦੇ ਹਾਂ, ਪਰ 1:30 ਵਜੇ 10 ਬੰਦੇ ਜਿਹੜੇ ਸ਼ਰਾਬ ਪੀ ਕੇ ਜਾਂ ਨਸ਼ਾ ਕਰਕੇ ਆ ਰਹੇ ਨੇ, ਉਹਨਾਂ ਦੀ ਜ਼ਿੰਮੇਵਾਰੀ ਕੌਣ ਲਏਗਾ?
ਹੂੰ ਸੜਕ ਤੇ ਤੁਰੇ ਫਿਰਦੇ ਨੇ। ਹੂੰ
ਹਾਲੇ ਕਿ ਇੱਕ ਡਾਕਟਰ ਵੀ ਰਾਤੀ ਆ ਰਹੀ ਸੀ, ਜਿਹਨੂੰ ਫਿਰ ਗੈਂਗ ਰੇਪ ਹੋਇਆ ਸੀ, ਜਿਹਦੇ ਨਾਲ ਹੈਦਰਾਬਾਦ 'ਚ, ਜਿਹਦੀ ਇੱਕ ਪ੍ਰੋਬਲਮ ਸੀਗੀ।
ਹੂੰ ਬਿਲਕੁਲ, ਕੈਲਕਟਾ ਤੇ ਜੀ। ਹੂੰ
ਮੰਨ ਲਿਆ ਉਹ ਤਾਂ ਸਰਵਿਸ ਤੋਂ ਆ ਰਹੀ ਸੀ, ਜੇ ਉਹਨੂੰ ਨਹੀਂ ਸੇਫਟੀ ਮਿਲ ਸਕਦੀ ਤੇ ਫਿਰ ਆਮ ਔਰਤਾਂ ਨੂੰ ਕਿੱਥੇ ਮਿਲ ਸਕਦੀ?
ਹੂੰ ਹੂੰ ਕਿੱਥੋਂ ਮਿਲ ਸਕਦੀ ਹੈ?
ਇਸ ਕਰਕੇ ਜਿਹੜੀਆਂ ਕੋਈ ਲਿਮਿਟੇਸ਼ਨਸ ਨੇ, ਸਭ ਤੋਂ ਪਹਿਲੇ ਪੇਰੈਂਟਸ ਨੂੰ ਬੱਚੀਆਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਕਿ ਬੇਟੇ, ਅਵੇਅਰਨੈਸ ਦਾ ਮਤਲਬ ਹੈ ਕਿ ਤੁਸੀਂ ਅਵੇਅਰ ਹੋ ਕੇ ਰਹੋ, ਜਾਗਰੂਕ ਹੋਵੋ।
ਹੂੰ ਹੂੰ ਜਾਗਰੂਕ ਹੋ ਜੀ।
ਜਾਗਰੂਕ ਦਾ ਕੀ ਮਤਲਬ? ਅੱਗੇ ਖੱਡਾ ਹੈ ਤੇ ਤੁਸੀਂ ਰੁਕਣਾ ਹੈ। ਜਾਗਰੂਕ ਦਾ ਬਚਾ।
ਬਚਾਅ ਦੇ ਵਿੱਚ ਹੀ ਬਚਾਅ ਹੈ।
ਜੇ ਤੁਸੀਂ ਇਹ ਸੋਚ ਲਓ ਕਿ ਸਾਨੂੰ ਆਜ਼ਾਦੀ ਨਹੀਂ, ਤੁਸੀਂ ਬੱਚਿਆਂ ਨੂੰ ਬਰਾਬਰ ਪੜ੍ਹਾ ਸਕਦੇ ਹੋ, ਬਰਾਬਰ ਖਾਣਾ ਖਿਲਾ ਸਕਦੇ ਹੋ, ਪਰ ਤੁਸੀਂ ਬਰਾਬਰ ਰਾਤ ਨੂੰ ਦੋਵਾਂ ਨੂੰ ਇਕੱਠਾ ਇਕੱਲਾ ਭੇਜ ਨਹੀਂ ਸਕਦੇ।
ਹੂੰ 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 ਜੀ।
ਇਹਦਾ ਮਤਲਬ ਅਸੀਂ ਆਜ਼ਾਦੀ ਨੂੰ ਨਹੀਂ। ਹਾਂ, ਜੇ ਤੁਸੀਂ ਦੁਬਈ ਜਾਓ, ਉੱਥੇ 12, 1, 2 ਵਜੇ ਲੋਕ ਤੁਰੇ ਫਿਰਦੇ ਨੇ, ਕਿਉਂਕਿ ਉੱਥੋਂ ਦਾ ਲਾਅ ਹੈ।
ਹੂੰ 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 ਹੂੰ
ਸਾਡਾ ਲਾਅ ਕਮਜ਼ੋਰ ਹੈ। ਸਾਡੇ ਲਾਅ ਨੂੰ ਮਜ਼ਬੂਤੀ ਚਾਹੀਦੀ ਹੈ ਕਿ ਜੇ ਇੱਕ ਵਾਰੀ ਵੀ ਇੱਕ ਨੇ ਗਲਤੀ ਇਹੋ ਜਿਹੀ ਕੀਤੀ ਹੈ, ਕੋਈ ਰੇਪ ਕੀਤਾ ਛੋਟੀ ਬੱਚੀ ਨਾਲ ਕੋਈ, ਜੇ ਉਹਨੂੰ ਇੱਕ ਵਾਰੀ ਫਾਂਸੀ ਦੇ ਦੇਣ।
ਹੂੰ
ਅੱਜ ਹੀ ਇੱਥੋਂ ਦੇਖ ਲਓ ਤੁਸੀਂ, ਇੱਕ ਹੋਰ ਐਗਜ਼ਾਮਪਲ ਦਿੰਦੀ ਹਾਂ ਵੀ ਜੇ ਕਮਲ ਕੌਰ ਨੂੰ ਮਾਰਿਆ ਗਿਆ, ਜਿਹੜਾ ਮੈਂ ਚੰਗਾ ਨਹੀਂ ਗਿਣਦੀ, ਅੱਜ ਜਿਹੜੀਆਂ ਦੂਸਰੀਆਂ ਇਨਫਲੂਐਂਸਰਸ ਨੇ, ਉਹਨਾਂ ਨੇ ਕੱਪੜੇ ਪਾਣੇ ਸ਼ੁਰੂ ਕਰ ਲਏ।
ਹੂੰ ਜੀ। ਹੂੰ ਹੂੰ <laughs> ਹੂੰ
ਕਾਰਨ ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਨਾ ਹਟੀਆਂ ਤੇ ਕੋਈ ਨਾ ਕੋਈ ਗਰਮੀ ਖਾ ਕੇ ਹੋ ਸਕਦਾ ਸਾਨੂੰ ਵੀ ਇਸ ਨਤੀਜੇ ਨੂੰ ਵਾਰੀ ਆ ਜਾਏ।
ਹੂੰ ਹੂੰ ਸਾਡੀ ਵਾਰੀ ਵੀ ਆ ਸਕਦੀ ਜੀ।
ਇਹਦਾ ਮਤਲਬ ਕਿ ਲੋਕਾਂ ਨੂੰ ਇਹ ਚੀਜ਼ਾਂ ਨਹੀਂ ਪਸੰਦ।
ਹੂੰ ਬਿਲਕੁਲ।
ਕਾਰਨ ਕੀ? ਲੜਕਾ, ਇੱਕ ਆਦਮੀ ਆਪ ਬਹੁਤ ਐਸ਼ ਕਰਦਾ ਬਾਹਰ, ਪਰ ਜਦੋਂ ਉਹਦੇ ਵਿਆਹ ਦੀ ਵਾਰੀ ਆਉਂਦੀ ਹੈ ਨਾ, ਤੇ ਉਹ ਬੜੀ ਸੁਸ਼ੀਲ ਕੰਨਿਆ ਘਰ ਲਿਆਉਣਾ ਚਾਹੁੰਦਾ।
ਹੂੰ ਹੂੰ ਹੂੰ
ਫਿਰ ਉਹਨੂੰ ਚਾਹੀਦਾ ਮੈਨੂੰ ਘਰ ਵਸਾਉਣ ਵਾਲੀ ਚਾਹੀਦੀ, ਮੈਨੂੰ ਘਰ ਚਲਾਉਣ ਵਾਲੀ ਚਾਹੀਦੀ।
ਹੂੰ
ਇਹਦਾ ਮਤਲਬ ਕਿ ਬਾਹਰਲੀ ਜੋ ਮਰਜ਼ੀ ਕਰੋ, ਪਰ ਤੁਹਾਡੇ ਘਰ 'ਚ ਮਰਿਆਦਾ ਚਾਹੀਦੀ।
ਹੂੰ ਬਿਲਕੁਲ।
ਤੇ ਘਰ 'ਚ ਮਰਿਆਦਾ ਤਦ ਹੀ ਰਹੇਗੀ ਜੇ ਸਾਡੇ ਸਮਾਜ ਦੀਆਂ ਸਾਰੀਆਂ ਲੜਕੀਆਂ ਇਸ ਵਿੱਚ ਰਹਿਣਗੀਆਂ।
ਮਰਿਆਦਾ ਦੇ ਵਿੱਚ ਰਹਿਣਗੀਆਂ।
ਜੇ ਉਹ ਇੰਨੀ ਅਸ਼ਲੀਲਤਾ ਫੈਲਾਣਗੀਆਂ ਤੇ ਤੁਹਾਨੂੰ ਆਪਣੇ ਪੁੱਤਰ ਵਾਸਤੇ ਕੁੜੀ ਕਿੱਥੋਂ ਮਿਲੇਗੀ?
ਹੂੰ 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 ਬਿਲਕੁਲ। ਸੋ ਕਹਿਣ ਦਾ ਭਾਵ ਹੈ ਕਿ ਆਜ਼ਾਦੀ ਇਹ ਹੈ ਕਿ ਠੀਕ ਹੈ, ਜੇ ਤੁਹਾਡੇ ਕੋਲ ਸੋਸ਼ਲ ਮੀਡੀਆ ਪਲੇਟਫਾਰਮ ਹੈਗਾ, ਤੁਹਾਨੂੰ ਤੁਹਾਡੇ ਘਰ ਦੇ ਵਿੱਚ ਆਜ਼ਾਦੀ ਮਿਲ ਰਹੀ ਹੈ ਕਿ ਤੁਸੀਂ ਵੀਡੀਓਜ਼ ਜਾਂ ਰੀਲਸ ਬਣਾਓ, ਤਾਂ ਤੁਸੀਂ ਉਹਦੇ ਵਿੱਚ ਤੁਸੀਂ ਚੰਗੀਆਂ ਰੈਸਪੀਜ਼ ਜਾਂ ਹੋਰ ਬਹੁਤ ਕੁਝ ਹੈ, ਤੁਹਾਡੇ ਕੋਲ ਆਪਣੀ ਕਲਾ ਵੀ ਆ।
ਜੋ ਮਰਜ਼ੀ ਕਰੋ।
ਬਹੁਤ ਸਾਰੀਆਂ ਔਰਤਾਂ ਹੁੰਦੀਆਂ ਜਿਨ੍ਹਾਂ ਦੇ ਅੰਦਰ ਕਲਾ ਹੁੰਦੀ ਹੈ ਜਾਂ ਉਹਨਾਂ ਨੇ ਕੁਝ ਕੁਆਰੇ ਹੁੰਦੇ ਆ ਸਿੱਖਿਆ ਹੁੰਦਾ, ਪਰ ਆਫਟਰ ਮੈਰਿਜ, ਵਿਆਹ ਤੋਂ ਬਾਅਦ ਹਾਲਾਤ ਨਹੀਂ ਹੁੰਦੇ ਤੇ ਉਹ ਚੀਜ਼ ਦਬੀ ਰਹਿ ਜਾਂਦੀ।
ਨਹੀਂ ਸ਼ੀਤਲ, ਮੈਂ ਤਾਂ ਇੱਕ ਗੱਲ ਹੋਰ ਦੱਸਦੀ ਹਾਂ ਕਿ ਤੁਹਾਡੇ ਕੋਲ ਬਹੁਤ ਵੱਡਾ ਇੱਕ ਆਸਰਾ ਮਿਲ ਗਿਆ ਦੋ ਚੀਜ਼ਾਂ ਦਾ।
ਸੋ ਉਹੋ ਜਿਹੀਆਂ ਚੀਜ਼ਾਂ ਦਿਖਾਈਆਂ ਜਾ ਸਕਦੀਆਂ। ਹੂੰ ਹਾਂ ਹੂੰ
ਇੱਕ, ਤੁਹਾਨੂੰ ਆਪਣਾ ਹੁਨਰ ਲੋਕਾਂ ਤੱਕ ਪਹੁੰਚਾਉਣ ਦਾ, ਔਰ ਇਹ ਨਾ ਕਹੋ ਕਿ ਘਰ 'ਚ ਬੈਠ ਕੇ, ਇਹ ਨਾ ਕਹੋ ਕਿ ਇਹ ਤੋਂ ਕਿੰਨੇ ਪੈਸੇ ਆਉਣੇ।
ਹੂੰ ਔਰ ਘਰ ਦੇ ਵਿੱਚ ਬੈਠ ਕੇ, ਹੂੰ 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 ਹੂੰ
ਅਜੇ ਸਟਾਰਟ ਸਲੋ ਕਰੋ। ਜੇ ਤੁਸੀਂ ਅੱਛਾ ਕੰਮ ਕਰੋਗੇ, ਤੁਹਾਨੂੰ ਅੱਛਾ ਰਿਸਪੌਂਸ ਮਿਲੇਗਾ। ਇਹ ਜਿਹੜੀ ਕਮਾਈ ਹੈ, ਗਲਤ ਕੀਤੀ ਹੋਈ ਕਮਾਈ, ਜਿੱਦਾਂ ਆਪਾਂ ਕਹਿੰਦੇ ਹੁੰਦੇ ਵੀ ਗਲਤ ਕਮਾਈ ਕੀਤੀ, ਗਲਤ ਅੰਨ ਖਾਇਆ ਤੇ ਗਲਤ ਹੀ ਹੋਣਾ। ਗਲਤ ਕੀਤੀ ਹੋਈ ਕਮਾਈ ਨੇ ਗਲਤ ਪਾਸੇ ਲੱਗਣਾ।
ਬਿਲਕੁਲ।
ਹੁਣ ਮੈਂ ਛੋਟੇ ਛੋਟੇ ਮੈਸੇਜ ਦਿੰਦੀ ਹਾਂ। ਮੈਂ ਇੱਕ ਪਿਛਲੀ ਮਈ ਤੋਂ ਮਦਰਸ ਡੇ ਤੇ ਇੱਕ ਛੋਟੀ ਜਿਹੀ ਕਿਸੇ ਨਾਲ ਗੱਲ ਕੀਤੀ, ਉਹਨਾਂ ਮੇਰੀ ਉਹ ਪਾ ਦਿੱਤੀ। ਉਹ ਤੋਂ ਬੜਾ ਅੱਛਾ ਰਿਸਪੌਂਸ ਮਿਲਿਆ ਤੇ ਮੇਰੇ ਮਨ 'ਚ ਆਇਆ ਕਿ ਜੇ ਮੇਰੇ ਕੋਲ ਇਹ ਹੈ, ਮੈਂ 1.5 ਮਿੰਟ ਦੀ ਲਗਾਤਾਰ ਪਾ ਰਹੀ ਹਾਂ, ਮੈਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ, ਕਾਰਨ ਕਿ ਲੋਕ ਖੁਸ਼ ਹੋ ਰਹੇ ਨੇ। ਕਮ ਸੇ ਕਮ ਜੋ ਤੁਹਾਡੇ ਕੋਲ ਉਹਨੂੰ ਅੱਛਾ ਵੰਡੋ, ਹੋ ਸਕਦਾ ਕਿਸੇ ਨਾ ਕਿਸੇ ਦੀ ਜ਼ਿੰਦਗੀ ਸੁਧਾਰ ਆ ਜਾਏ। ਮੈਨੂੰ ਇੱਕ ਨੇ ਕਿਹਾ ਕਿ ਮੈਂ ਸੋਚਿਆ ਕਿ ਮੈਂ ਤਲਾਕ ਲੈ ਲੈਣਾ, ਪਰ ਤੁਸੀਂ ਇਹ ਬੋਲਿਆ ਸੀ ਕਿ ਇਹ ਗਲਤੀ ਕਰਨ ਲੱਗਿਆ 10 ਵਾਰੀ ਸੋਚਣਾ, ਜਦੋਂ ਇੱਕ ਵਾਰੀ ਪੇਰੈਂਟਸ ਇੱਥੋਂ ਤਲਾਕ ਲੈ ਲੋਗੇ, ਨਾ ਤੁਸੀਂ ਪਿੱਛੇ ਜੋਗਾ ਰਹਿਣਾ ਨਾ ਅੱਗੇ ਜੋਗਾ ਰਹਿਣਾ। ਤੇ ਮੈਂ ਉਹ ਸੋਚ ਕੇ ਖੜੀ ਹੋ ਗਈ। ਮਤਲਬ ਕੋਈ ਕਿਸੇ ਨੂੰ ਇਹੋ ਜਿਹਾ ਦਿਓ ਕਿ ਉਹਦੀ ਜ਼ਿੰਦਗੀ ਬਦਲ ਜਾਏ। ਇਹ ਕੀ ਹੋਇਆ ਕਿ ਆਪਣੀ ਜ਼ਿੰਦਗੀ ਨੂੰ ਹੀ ਮੌਤ ਨਾਲ ਚੇਂਜ ਕਰ ਲਓ।
ਬਿਲਕੁਲ।
ਸੋ ਇਹ ਹੈ, ਆਜ਼ਾਦੀ ਤੁਹਾਡੇ ਸ਼ਬਦਾਂ ਦੀ ਹੋਣੀ ਚਾਹੀਦੀ, ਤੁਹਾਡੀ ਸੋਚ ਦੀ ਹੋਣੀ ਚਾਹੀਦੀ, ਤੁਹਾਡੇ ਕਰਮਾਂ ਦੀ ਹੋਣੀ ਚਾਹੀਦੀ ਹੈ, ਨਾ ਕਿ ਨੰਗੇਜ ਦੀ ਆਜ਼ਾਦੀ ਦਿੱਤੀ ਜਾਏ।
ਆਜ਼ਾਦੀ ਨੰਗੇਜ਼ ਨਾਲ ਨਹੀਂ ਹੈਗੀ।
ਆਜ਼ਾਦੀ ਨੰਗੇਜ਼ ਨਾਲ ਆਜ਼ਾਦੀ ਨਹੀਂ ਹੈ, ਉਹ ਲੱਚਰਤਾ ਹੈ, ਉਹ ਮਰਿਆਦਾ ਤੋਂ ਬਾਹਰ ਹੈ, ਉਹ ਸਮਾਜ ਲਈ ਹਾਨੀਕਾਰਕ ਹੈ।
ਨਹੀਂ ਹੈਗੀ।
ਇਹ ਇੱਕ ਬੰਬ ਹੈ ਜਿਹੜਾ ਤੁਸੀਂ ਘਰ 'ਚ ਆਪਣੇ ਹੱਥ 'ਚ ਲੈ ਕੇ ਤੁਰੇ ਫਿਰਦੇ ਹੋ। ਇਹ ਕਿੱਦਾਂ ਕਿਸੇ ਜਗ੍ਹਾ ਤੇ ਵੀ ਬਸਟ ਕਰਨਾ, ਠੀਕ ਹੈ ਤੁਹਾਡੇ ਹੱਥ 'ਚ ਪਾਵਰ ਹੈਗੀ ਹੈ, ਪਰ ਜਦੋਂ ਬਸਟ ਹੁੰਦਾ ਤੇ ਬੜਿਆਂ ਨੂੰ ਲੈ ਬਹਿੰਦਾ।
ਬਿਲਕੁਲ, ਤੁਹਾਡਾ ਆਪਣਾ ਵੀ ਘਰ ਖਰਾਬ ਹੁੰਦਾ ਤੇ ਸਮਾਜ ਨੂੰ ਤੇ ਅਸੀਂ ਪਹਿਲਾਂ ਹੀ।
ਹੁਣ ਤੁਸੀਂ ਦੇਖੋ, ਮਾਂ ਦੀ ਧੀ ਗਈ, ਅੱਜ ਉਹ ਜਿਹੜੀ ਕਿੰਨੀਆਂ ਗੱਡੀਆਂ 'ਚ ਘੁੰਮ ਰਹੀ ਸੀ, ਕੀ ਕਹਿ ਰਹੇ ਸੀ, ਇੱਕਦਮ ਕਿਉਂ ਹੋ ਗਿਆ? ਤੁਹਾਨੂੰ ਆਮ ਬੰਦੇ ਨਾਲ ਇਸ ਤਰ੍ਹਾਂ ਨਹੀਂ ਹੁੰਦਾ, ਇਹ ਉਹਨਾਂ ਨਾਲ ਹੀ ਹੁੰਦਾ ਹੈ ਜਿਹੜਾ ਬਿਨਾਂ ਸੋਚ ਤੋਂ, ਬਿਨਾਂ ਸਮਝ ਤੋਂ ਸ਼ੂਟ ਕਰਦੇ ਨੇ। ਤੇ ਉਹ ਸੋਚਦੇ ਆ ਕਿ ਅਸੀਂ ਹੁਣ ਪਿੱਛੇ ਨਹੀਂ ਮੁੜ ਕੇ ਵੇਖਣਾ, ਪਰ ਸਾਡੇ ਪਿੱਛੇ ਵੀ ਸਮਾਜ ਖੜਾ ਹੁੰਦਾ ਹੈ ਜਿਹੜਾ ਸਾਨੂੰ ਇੰਨਾ ਪਿੱਛੇ ਧਕੇਲ ਦਿੰਦਾ ਹੈ ਕਿ ਕਈ ਵਾਰੀ ਅਸੀਂ ਮੌਤ ਨੂੰ ਗਲੇ ਲਾ ਲੈਂਦੇ। ਕੁਝ ਲੋਕ ਆਪ ਮਰ ਜਾਂਦੇ ਆ, ਕਈ ਵਾਰੀ ਲੋਕ ਸੁਸਾਈਡ ਵੀ ਕਰ ਲੈਂਦੇ ਆ, ਜਦੋਂ ਧਮਕੀਆਂ ਆਉਂਦੀਆਂ ਤੇ ਡਰਦੇ ਸੁਸਾਈਡ ਕਰ ਲੈਂਦੇ, ਤੇ ਕਈ ਇਹੋ ਜਿਹੇ ਹਾਲਾਤ ਬਣਾ ਦਿੰਦੇ ਨੇ ਕਿ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਇਹ ਸਿਰਫ ਤੇ ਸਿਰਫ ਓਵਰ ਆਜ਼ਾਦੀ ਦਾ ਅਸਰ ਹੈ, ਇਹ ਆਜ਼ਾਦੀ ਨਹੀਂ, ਇਹ ਜ਼ਰੂਰਤ ਤੋਂ ਜ਼ਿਆਦਾ ਆਜ਼ਾਦੀ ਹੈ।
ਤੇ ਐਕਸੈਸ ਕੋਈ ਵੀ ਹੋਵੇ,
Excess of everything is bad.
ਬਿਲਕੁਲ ਜੀ, ਬਿਲਕੁਲ। ਮੈਮ, ਗੱਲਬਾਤ ਕਰਨ ਲਈ ਬਹੁਤ-ਬਹੁਤ ਸ਼ੁਕਰੀਆ। ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਵੀ ਦਰਸ਼ਕ ਤੁਹਾਡੀ ਗੱਲਬਾਤ ਨੂੰ ਸੁਣਨਗੇ, ਉਸ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਸ ਨੂੰ ਹੂਬਹੂ ਅਮਲ ਵੀ ਕਰਨਗੇ, ਕਿਉਂਕਿ ਅਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਅਸ਼ਲੀਲਤਾ ਵੱਲ ਮੁੜ ਜਾਈਏ। ਅਜ਼ਾਦੀ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਆਜ਼ਾਦ ਰਹਿ ਕੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਸਫਲਤਾ ਹਾਸਲ ਕਰੋ,
ਬਿਲਕੁਲ। ਆਪਣੇ ਫੈਸਲੇ ਲੈ ਸਕੋ, ਆਪਣੇ ਅੱਛੇ ਜਿਹੜੇ ਕੁਝ ਤੈਅ ਕਰ ਸਕੋ।
ਭਵਿੱਖ ਦੇ ਲਈ ਕੁਝ ਨਵੀਆਂ ਚੀਜ਼ਾਂ ਤੈਅ ਕਰ ਸਕੋ, ਸੋ ਤੁਹਾਨੂੰ ਇਸ ਚੀਜ਼ ਦੀ ਆਜ਼ਾਦੀ ਹੈ ਕਿ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਇੱਕ ਚੰਗੀ ਸੇਧ ਵੀ ਦੇ ਸਕੋ।
ਬਿਲਕੁਲ ਬਿਲਕੁਲ।
ਮੈਮ, ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
Thank you, ਬਹੁਤ ਬਹੁਤ ਧੰਨਵਾਦ।
ਤੁਸੀਂ ਵੇਖ ਰਹੇ ਸੀ ਇਹ ਖਾਸ ਗੱਲਬਾਤ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel ਉਡੀਕ 24 ਤੇ ਕਲਿੱਕ ਕਰੋ ਬੈਲ ਆਈਕਨ ਤੇ।